ਦੇਖੋ, ਜਿਹੜਾ ਮੂਹਰੇ ਲਾਲ ਲਾਲ ਰੰਗ ਲੱਗਿਆ ਭਾਈ, ਇਹ ਸਾਰੀ ਟਮਾਟੋ ਕੈਚਅਪ ਆ। ਸਮੋਸੇ ਲਿਆਓ ਹੁਣ ਮੁੰਡੇ ਦੇ ਪਿੰਡੇ ਨਾਲ ਘਸਾ ਘਸਾ ਖਾ ਲਓ। ਲੈ। ਉਂਗਲ ਦੂਜਾ ਗਿਣਨ ਵਾਲਾ, ਗਿਣਤੀ ਵਾਲਾ ਦੱਸੋ ਵੀ 40 ਸਾਲ, 50 ਸਾਲ, 60 ਸਾਲ। 60 ਸਾਲ ਹੋ ਗਏ। ਲੈ ਬਾਈ, ਕਰ ਲਿਆ ਮੋਰਚਾ ਫਤਿਹ। ਇਸ ਟਾਈਮ ਅੱਜ ਦਾ ਰਿਕਾਰਡ ਬਰਫ਼ ਦੇ ਗੋਲੇ ਦਾ ਬਾਪੂ ਜੀ ਦੇ ਨਾਮ ਆ। ਚਲੋ। ਟਰੋਫੀ ਲਿਆਈਏ। ਵਿਆਹ ਵਾਲਾ ਮਾਹੌਲ ਘੱਟ ਲੱਗ ਰਿਹਾ ਤੇ ਪਿਕਨਿਕ ਵਾਲਾ ਮਾਹੌਲ ਜ਼ਿਆਦਾ ਲੱਗ ਰਿਹਾ, ਹਨਾ?
ਹਨਾ?
ਕਿਉਂਕਿ ਕੋਈ ਐਵੇਂ ਵਿਆਹ ਦੇ ਹਿਸਾਬ ਨਾਲ ਤਿਆਰ ਵੀ ਨਹੀਂ ਹੋਇਆ ਹੋਇਆ ਨਾ ਇੱਧਰਲੇ।
ਦੇਖਿਆ ਹੋਇਆ।
ਮੈਨੂੰ ਲੱਗਦਾ 25 ਕੁ ਪੈਸੇ ਦੇਖਿਆ।
ਲੈ।
75 ਪੈਸੇ ਪਿਆ ਹੈ ਜੇ।
ਅਗਲਾ ਲੋਕ ਮੈਨੂੰ ਕਹਿਣਗੇ, ਮਹੀਨਾ ਯਾਰ ਤੂੰ ਕਰੀ ਕੀ ਗਿਆ ਇੱਥੇ?
ਨਹੀਂ, ਅਸਲ 'ਚ ਅਸਲ 'ਚ ਦੇਖੋ, 10-12 ਦਿਨ ਤਾਂ ਵਿਆਹ ਹੀ ਲੈ ਗਿਆ ਨਾ ਤੁਹਾਡੇ।
ਰੋਟੀਆਂ ਤੋੜੀ ਗਿਆ। ਹਾਂ, 10-12 ਦਿਨ ਤਾਂ ਵਿਆਹ ਲੈ ਗਏ। ਕੜਾ ਪਾਵਾਂਗੇ। ਲੈ ਭਾਈ, ਦੇਖ ਲਓ, ਮੇਚਾ ਲੈ ਲਓ ਤੇ ਵਿਆਹ ਦੇ ਉੱਤੇ ਇੱਕ ਹੋਰ ਵਿਆਹ ਆਪਾਂ।
ਕੜਾ ਪੁੱਛ ਲਓ ਕਿਹੜਾ, ਚਾਂਦੀ ਦਾ ਕਿ ਸੋਨੇ ਦਾ?
ਸੋਨੇ ਦਾ, ਸੋਨੇ ਦਾ ਜੀ।
ਭਾਜੀ, ਕੜਾ ਕਿਆ?
ਆਹ ਚੀਜ਼ ਚਾਹੀਦੀ ਹੈ ਸਾਨੂੰ।
ਆਹੀ ਲਾਹ ਕੇ ਪਾ।
ਨਹੀਂ ਤਾਂ ਵਲੌਗ ਨਹੀਂ ਪਾਉਣਾ ਮੈਂ। ਨਹੀਂ, ਨਹੀਂ, ਨਹੀਂ। ਦੇਖ ਲਓ ਤੁਸੀਂ ਬਾਈ, ਐਨੇ ਮਤਲਬ ਵਿਆਹ ਕਰਾਉਣ ਵਾਸਤੇ ਉਤਾਵਲੇ ਨੇ ਇਹਦਾ। ਨਵਾਂ ਦਿਨ, ਨਵਾਂ ਪ੍ਰੋਗਰਾਮ। ਇੱਕ ਵਾਰ ਫੇਰ ਵਲੌਗ ਦੀ ਸ਼ੁਰੂਆਤ ਬਾਈ ਜਗਦੇਵ ਸਿੰਘ ਹੋਰਾਂ ਦੇ ਘਰੋਂ। ਲੈਂਡ ਕਰੂਜ਼ਰ ਗੱਡੀ ਕੱਢ ਲਈ ਤੇ ਜਿੰਨੀ ਮੈਂ ਲੈਂਡ ਕਰੂਜ਼ਰ ਦੇ ਵਿੱਚ ਸਫਾਰੀ ਅਫਰੀਕਾ ਦੇ ਵਿੱਚ ਆ ਕੇ ਕਰ ਲਈ, ਮੈਨੂੰ ਲੱਗਦਾ ਪੂਰੀ ਜ਼ਿੰਦਗੀ ਦੇ ਵਿੱਚ ਮੈਂ ਇੰਨਾ ਨਹੀਂ ਬੈਠਾ ਹੋਊਂਗਾ। ਬਹਿ ਜਾਈਏ ਜੀ। ਉਹ ਘੋਟਣਾ ਵਿੱਚ ਹੀ ਪਿਆ ਦੂਜਾ ਜੱਗ ਵਾਲਾ ਸਮਾਨ। ਕੈਮਰੇ ਤੇ ਸਤਿ ਸ੍ਰੀ ਅਕਾਲ ਕਰ ਦਿਓ ਇੱਕ ਵਾਰੀ।
ਭਾਜੀ।
ਲਓ ਜੀ, ਬੋਤਲਾਂ ਤੇ ਵੀ ਨਾਮ ਛਪਾਏ ਹੋਏ ਨੇ, ਕੁਲਬੀਰ ਵੈਡਸ ਹਰਵੀਨ। ਕੁਲਬੀਰ ਭਾਈ ਮੁੰਡੇ ਦਾ ਨਾਮ ਆ, ਹਰਵੀਨ ਕੁੜੀ ਦਾ ਨਾਮ ਆ। ਤੇ ਅੱਜ ਆਪਾਂ ਚੱਲੇ ਆ ਮੁੰਡੇ ਵਾਲਿਆਂ ਦੇ ਘਰੇ ਹੁਣ ਵਿਆਹ ਪ੍ਰੋਗਰਾਮ ਤੇ। ਤੇ ਅੱਜ ਪ੍ਰੋਗਰਾਮ ਹੈਗਾ ਜੀ ਮਾਹੀਆਂ ਦਾ।
ਮਾਹੀਆਂ ਦਾ ਜੀ।
ਤੇ ਰਾਤ ਨੂੰ ਹੈਗੀ ਹੈ ਗਜ਼ਲ ਨਾਈਟ।
ਰਾਤ ਨੂੰ ਗਜ਼ਲ ਨਾਈਟ ਸਰ ਜੀ।
ਠੀਕ ਹੈ।
ਅੱਜ ਆਪਾਂ ਲੇਟ ਹੋ ਗਏ ਹਾਂ।
ਅੱਜ ਆਪਾਂ ਲੇਟ ਹੋ ਗਏ ਹਾਂ।
ਹਾਂਜੀ, ਉਹ ਵੇਟ ਕਰ ਰਹੇ ਆਪਣੀ।
ਠੀਕ ਹੈ।
ਆਪਾਂ ਭੱਜੀਏ।
ਚਲੋ, ਹੁਣ ਸਾਡੀ ਵੇਟ ਹੋਈ ਜਾਂਦੀ ਹੈ, ਬਸ ਉੱਥੇ ਪਹੁੰਚਣ ਸਾਰ ਹੀ ਪ੍ਰੋਗਰਾਮ ਸ਼ੁਰੂ ਹੋ ਜਾਣਾ। ਫੋਨ ਤੇ ਗੱਲਾਂ ਬਾਤਾਂ ਹੋ ਗਈਆਂ, ਕਹਿੰਦੇ ਵੀ ਤੁਹਾਨੂੰ ਹੀ ਉਡੀਕੀ ਜਾਂਦੇ ਆ ਬਸ। ਠੀਕ ਹੈ ਜੀ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਤੁਹਾਨੂੰ ਪਤਾ ਕਿ ਪਿਛਲੇ ਆਪਾਂ 2-3 ਦਿਨਾਂ ਤੋਂ ਤੁਹਾਨੂੰ ਕੀਨੀਆ ਦੇ ਵਿੱਚ ਜਿਹੜੇ ਪੰਜਾਬੀਆਂ ਦੇ ਵਿਆਹ ਨੇ, ਉਹ ਵਾਲੇ ਫੰਕਸ਼ਨ ਦਿਖਾ ਰਹੇ ਹਾਂ। ਤੁਹਾਨੂੰ ਆਪਾਂ ਨਾਨਕ ਛੱਕ ਵੀ ਦਿਖਾਤੀ, ਕੁੜੀ ਨੂੰ ਸ਼ਗਨ ਪਾਉਣ ਗਏ ਆ, ਉਹ ਵਾਲਾ ਪ੍ਰੋਗਰਾਮ ਵੀ ਦਿਖਾਤਾ ਤੇ ਜਾਗੋ ਵਾਲਾ ਵੀ ਤਾਮਾ ਜਾਮਾ ਕੱਲ੍ਹ ਜਿਹੜਾ ਵੱਡੇ ਲੈਵਲ ਤੇ ਸੀ, ਉਹ ਵੀ ਤੁਹਾਨੂੰ ਦਿਖਾਤਾ। ਤੇ ਅੱਜ ਮੈਂ ਤੇ ਬਾਈ ਜਗਦੇਵ ਸਿੰਘ ਅਸੀਂ ਚੱਲੇ ਆ ਜੀ ਹੁਣ ਮੁੰਡੇ ਵਾਲਿਆਂ ਦੇ ਘਰੇ, ਜਿਹੜਾ ਪ੍ਰੋਗਰਾਮ ਆ ਮਾਹੀਆਂ ਦਾ। ਮਾਹੀਆਂ ਦੇ ਨਾਲ ਤੁਹਾਨੂੰ ਆਪਾਂ ਤੇ ਗਜ਼ਲ ਨਾਈਟ ਜਿਹੜੀ ਹੋਣੀ ਆ ਉਹ ਵੀ ਦਿਖਾਵਾਂਗੇ। ਤੇ ਹੁਣ ਸਵੇਰੇ ਨਿਕਲ ਗਏ ਤੇ ਸਾਰਾ ਦਿਨ ਹੁਣ ਮੈਂ ਬਾਈ ਹੋਰਾਂ ਦੇ ਨਾਲ ਹੀ ਆ ਤੇ ਪ੍ਰਸ਼ਾਦਾ ਪਾਣੀ ਸਾਰਾ ਕੁਝ ਆਪਣਾ ਅੱਜ ਬਾਹਰ ਹੀ ਚੱਲਣਾ, ਜਿਹੜਾ ਕਿ ਪਿਛਲੇ 3 ਦਿਨਾਂ ਤੋਂ ਲਗਾਤਾਰ ਚੱਲ ਹੀ ਰਿਹਾ। ਠੀਕ ਹੈ ਜੀ, ਆਈਆਂ ਪ੍ਰੋਗਰਾਮ। ਤੇ ਬਾਕੀ ਸਾਰੀ ਫੈਮਿਲੀ ਬਾਈ ਹੋਰਾਂ ਦੀ ਵੀ ਉੱਥੇ ਪਹੁੰਚੀ ਹੋਈ ਆ, ਬਸ ਸਾਡੀ ਵੇਟ ਹੋ ਰਹੀ ਆ, ਪਹੁੰਚਦੇ ਆ ਤੇ ਫਿਰ ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆਪਾਂ ਮਾਹੀਆਂ ਦਾ ਪ੍ਰੋਗਰਾਮ। ਤੇ ਹਜੇ ਕਾਫੀ ਕੁਝ ਪਿਆ ਦੇਖਣ ਵਾਲਾ, ਹਜੇ ਬਰਾਤ ਵੀ ਪਈ ਆ ਤੇ ਉਸ ਤੋਂ ਬਾਅਦ ਰਿਸੈਪਸ਼ਨ ਪਾਰਟੀ ਵੀ ਪਈ ਆ।
ਪਾਰਟੀ ਵੀ।
ਹਨਾ, ਸਾਰੇ ਵਲੌਗ ਤੁਸੀਂ ਐਂਡ ਤੱਕ ਜਰੂਰ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ ਜੀ ਵਲੌਗਾਂ ਨੂੰ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਕਈਆਂ ਦੇ ਕਈ ਲੋਕ ਨਹੀਂ, ਉਹ ਐਂ ਕਰ, ਐਂ ਕਰ, ਹਾਂ, ਟੈਸਟ ਕਰ ਰਹੇ।
ਯਾਰ ਦੇਖੋ, ਪਿੱਛੇ ਟਮਾਟੋ ਸੌਸ ਵੀ ਰੱਖੀ ਪਈ ਆ, ਉਹ ਪਾਉਣ ਲੱਗੇ ਸੀ, ਬਚ ਗਿਆ ਕੰਮ। ਹੈਂ, ਉਹ ਲਬੇੜ ਤੇ ਸਾਰੇ। ਹੈਂ?
ਉੱਪਰ ਕਰਕੇ ਗਏ।
ਆਹ ਦੇਖੋ, ਜਿਹੜਾ ਮੂਹਰੇ ਲਾਲ ਲਾਲ ਰੰਗ ਲੱਗਿਆ ਭਾਈ, ਇਹ ਸਾਰੀ ਟਮਾਟੋ ਕੈਚਅਪ ਆ। ਸਮੋਸੇ ਲਿਆਓ ਹੁਣ ਮੁੰਡੇ ਦੇ ਪਿੰਡੇ ਨਾਲ ਘਸਾ ਘਸਾ ਖਾ ਲਓ। ਲੈ ਚੱਲੋ ਸੇਵਕਾ। ਹੈਂ? ਰਹਿੰਦਾ ਹਜੇ?
ਮਿੱਠੇ ਚੌਲ। Don't worry.
ਆ ਦੇਖਿਆ ਸੀ ਉੱਥੇ ਹੈ ਵੀ।
ਉੱਥੇ ਵੀ ਐ ਟਮਾਟੋ ਸੌਸ ਪਾਤੀ ਉੱਤੇ, ਹੈਂ। ਟਮਾਟੋ ਸੌਸ ਪਾਤੀ, ਪਾਣੀ ਦੀ ਬਾਲਟੀ ਪਾਤੀ ਉੱਤੇ।
ਨਜ਼ਾਰਾ ਹੀ ਹੁੰਦਾ।
ਇਹ ਜ਼ਰੂਰੀ ਆ ਇਹ ਕਰਨਾ, ਹਨਾ?
ਬਈ ਇਹ ਕਰਨਾ ਪੈਂਦਾ ਨਾ, ਥੋੜਾ ਜ਼ਰੂਰੀ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਬਟਨੇ ਵਾਲਾ ਤੁਹਾਨੂੰ ਮੁੰਡਾ ਦੱਸੀਏ ਵੀ ਇਹਦੇ ਹੁਣ ਲਾਇਆ ਕੀ ਕੀ ਆ। ਪਹਿਲਾਂ ਪਾਈ ਇਹਦੇ ਉੱਤੇ ਪਾਣੀ ਦੀ ਬਾਲਟੀ। ਉਸ ਤੋਂ ਬਾਅਦ ਤੁਸੀਂ ਆਹ ਲਾਲ ਲਾਲ ਰੰਗ ਦੇਖ ਰਹੇ ਹੋ ਭਾਈ, ਇਹ ਟਮਾਟੋ ਸੌਸ ਆ। ਹਜੇ ਸ਼ਗਨ ਵਾਲਾ ਪ੍ਰੋਗਰਾਮ ਰਹਿੰਦਾ।
ਉਦੋਂ ਬਾਅਦ ਦੌੜ ਭੱਜ ਸ਼ੁਰੂ।
ਉਦੋਂ ਬਾਅਦ ਦੌੜ ਭੱਜ ਸ਼ੁਰੂ। ਲਾਓ, ਦੁਬਾਰੇ ਕਰੋ ਸੈਟਅਪ ਤਿਆਰ ਭਾਈ। ਹੈਂ? ਲੈ। ਚਲੋ ਜੀ, ਇਹੀ ਚੀਜ਼ ਯਾਦਗਾਰ ਰਹਿਣੀ ਆ ਮੁੜ ਕੇ। ਮੁੰਡਾ ਤਾਂ ਲਬੇੜਿਆ ਹੀ ਲਬੇੜਿਆ ਭਾਈ, ਹੋਰ ਵੀ ਸੂਟ ਸਾਟ ਲਿਬੜ ਗਏ ਇੱਥੇ ਕਾਫੀ।
ਹਾਂ।
ਪਹਿਲਾਂ ਪੂਰਾ ਇਕੱਠ ਸੀ ਇੱਥੇ, ਹੁਣ ਪਿੱਛੇ ਹੋ ਹੋ ਕੇ ਖੜ੍ਹ ਗਏ।
ਬਹੁਤ ਵਧੀਆ ਇੰਜੋਏ ਹੋਇਆ।
ਬਹੁਤ ਵਧੀਆ ਇੰਜੋਏ ਹੋਇਆ।
ਬਹੁਤ ਸੋਹਣਾ ਇੰਜੋਏ ਹੋਇਆ। ਏਦਾਂ ਦਾ ਨਹੀਂ ਹੁੰਦਾ ਵੀ ਮਜ਼ਾ ਨਹੀਂ ਆਉਂਦਾ ਵਿਆਹ ਦਾ ਕਿਤੇ ਪਤਾ ਵੀ ਵਿਆਹ ਵਾ।
ਬਿਲਕੁਲ, ਬਿਲਕੁਲ।
ਤਾਇਆ ਤਾਈ।
ਮੁੰਡੇ ਦਾ ਤਾਇਆ ਤਾਈ, ਇਹਨਾਂ ਦੀ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ। ਬਾਅਦ ਚ ਮੇਰੇ ਗਲ ਪੈ ਜਾਂਦੇ ਨੇ ਵੀ ਮੇਰੀ ਵੀਡੀਓ ਵੇਲੇ ਤੂੰ ਕਿਤੇ ਉਰਾਂ ਪਰਾਂ ਭੱਜ ਜਾਂਦਾ। ਤਾਇਆ ਜੀ ਤੇ ਸਪੈਸ਼ਲ ਫੋਕਸ ਕੀਤਾ।
ਚਾਚਾ ਚਾਚੀ, ਉਹ ਚਾਚਾ ਚਾਚੀ ਆ ਗਏ।
ਇਹ ਚਾਚਾ ਚਾਚੀ, ਚਾਚਾ ਜੀ ਨੂੰ ਤਾਂ ਮੈਂ ਜਾਣਦਾ, ਕੱਲ੍ਹ ਇਹਨਾਂ ਦਾ ਬੜਾ ਮਤਲਬ ਬੋਲੀਆਂ ਸਪੈਸ਼ਲ ਇਹਨਾਂ ਦੇ ਪਾਈਆਂ ਨੇ ਪਿੰਦਰ ਕਲਸੀ ਹੋਰਾਂ ਨੇ।
ਹਾਂ, ਬਸ। ਹਾਂ।
ਹਾਂ, ਇਹ ਵੀ ਚਾਚਾ ਗਮਦੂਰ ਨਾਮ ਹੈ ਜੀ ਇਹਨਾਂ ਦਾ?
ਹਾਂ, ਗਮਦੂਰ ਸਿੰਘ।
ਹਾਂ, ਗਮਦੂਰ ਸਿੰਘ।
ਗਮਦੂਰ ਸਿੰਘ ਪਨੇਸਰ।
ਗਮਦੂਰ ਸਿੰਘ ਪਨੇਸਰ। ਕੱਲ੍ਹ ਬੋਲੀਆਂ ਪਾਈਆਂ ਨਾ ਜਦੋਂ, ਜ਼ਿਆਦਾ ਹਾਈਲਾਈਟ ਹੋ ਗਿਆ ਕੰਮ ਉਦੋਂ। ਚਾਚਾ ਜੀ, ਚਾਚਾ ਜੀ ਹੋ ਗਈ ਆਲੇ ਦੁਆਲੇ।
ਮੈਂ ਆਣਾ, ਮੇਰੇ ਬੋਡੀ ਸੈੱਟ ਹੀ ਸੀ।
ਉਹ ਕਹਿੰਦੇ ਜੱਟ ਦਾ ਪਜਾਮਾ ਯਾਰੋ ਉੱਚਾ ਹੋ ਗਿਆ। ਹੁਣ ਚੇਤਾ ਹੀ ਰਹੂਗਾ।
ਤੇ ਤੁਹਾਨੂੰ ਨਵੀਂ ਚੀਜ਼ ਦਿਖਾਈਏ ਇੱਕ ਇੱਥੇ। ਆਹ ਦੇਖੋ ਯਾਰ, ਜਿਹੜਾ ਆਪਾਂ ਇੰਡੀਆ ਦੇ ਵਿੱਚ ਦੇਖਦੇ ਆ ਨਾ, ਬਰਫ਼ ਦਾ ਗੋਲਾ ਤਿਆਰ ਕਰਦੇ ਨੇ, ਇੱਥੇ ਵੀ ਸਪੈਸ਼ਲ ਸਟਾਲ ਲਾਈ ਹੋਈ ਆ। ਤੇ ਆਹ ਨਾਮ ਵੀ ਇੰਡੀਅਨ ਆ, ਅਤੁਲ ਬ੍ਰਾਂਡ ਰਾਜਕੋਟ। ਕਮਾਲ ਹੋ ਗਈ। ਸਭ ਤਰ੍ਹਾਂ ਦਾ ਫਲੇਵਰ ਪਿਆ, ਕਾਲਾ ਖੱਟਾ, ਸਟ੍ਰਾਬੇਰੀ, ਹੈਂ। ਗੱਲ ਕਰੋ ਤੁਸੀਂ ਕਿਹੜਾ ਖਾਣਾ।
ਮਸ਼ੀਨ ਲਗਾ।
ਨਾਲੇ ਆਹ ਗੋਲੇ ਵਗੈਰਾ ਖਾਣਾ ਨਾ ਜਵਾਕਾਂ ਦਾ ਕੰਮ ਆ, ਪਰ ਜੇ ਤੁਸੀਂ ਦੇਖੋਗੇ ਨਾ ਇੱਧਰਲੇ ਪਾਸੇ ਗੋਲੇ ਖਾਣ ਵਾਸਤੇ ਕੌਣ ਖੜ੍ਹੇ ਨੇ, ਆਹ ਦੇਖੋ।
ਚਲੋ ਫਿਰ ਚੱਲੀਏ। ਇਹ ਬਾਅਦ ਚ ਲੈ ਲਾਂਗੇ ਫਿਰ ਠੰਡਾ।
ਚਲੋ, ਬਣ ਗਈ ਬਸ, ਹੁਣ ਤਾਂ ਬਣ ਗਿਆ। ਆਪਾਂ ਜਿਹੜਾ ਚੀਜ਼ ਕੈਪਚਰ ਕਰਨੀ ਕਰ ਲਈ। ਲਓ ਜੀ, ਸਾਰੇ ਤਰ੍ਹਾਂ ਦੇ ਫਲੇਵਰ ਪਾ ਤੀ, ਵਿੱਚ ਇਟਲੀ ਵਾਲਾ ਝੰਡਾ ਬਣਾ ਤਾ।
ਤੁਹਾਡੇ ਵਾਲਾ ਉਹ ਵਾਲਾ? ਚਲੋ। ਆਹ ਬਰਫ਼ ਦੇ ਗੋਲੇ ਖਾਣ ਵਾਲੇ ਦਾ ਅੱਜ ਰਿਕਾਰਡ ਟੁੱਟੇ ਨੇ। ਘੱਟੋ ਘੱਟ 10 ਸਾਲ ਜਾਂ 12 ਸਾਲ ਮੈਨੂੰ ਹੋ ਗਏ ਨਾ, ਮੇਰੇ ਯਾਦ ਹੀ ਆ ਮੈਂ ਬਰਫ਼ ਦਾ ਗੋਲਾ ਆਖਰੀ ਵਾਰ ਕਦੋਂ ਖਾਧਾ ਸੀ। ਤੁਹਾਨੂੰ ਕਿੰਨਾ ਟਾਈਮ ਹੋ ਗਿਆ? 30 ਸਾਲ ਹੋ ਗਏ। ਉਧਰ ਸਰਦਾਰ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਬਰਫ਼ ਦਾ ਗੋਲਾ ਖਾਧੇ ਨੂੰ 50 ਸਾਲ ਹੋ ਗਏ। ਹਨਾ ਬਾਈ ਜੀ, ਤੁਸੀਂ ਕਿਹਾ 50 ਸਾਲ ਹੋ ਗਏ? ਅੱਛਾ, ਹਾਂ, ਤੁਹਾਨੂੰ ਕਿੰਨੇ ਸਾਲ ਹੋ ਗਏ?
ਆਪਾਂ ਦਾ ਆਪਣਾ ਜਨਮ ਹੀ ਇੱਥੇ ਆ।
ਨਹੀਂ ਨਹੀਂ, ਆਹ ਬਰਫ਼ ਦਾ ਗੋਲਾ ਖਾਧੇ ਨੂੰ।
ਹੋ ਗਿਆ ਸਾਲ।
ਸਾਲ ਕੁ ਹੋ ਗਿਆ। ਅੱਛਾ, ਤੇ ਤੁਸੀਂ ਜੀ?
ਸਾਨੂੰ ਵੀ ਹੋਈ ਚੱਲੇ ਇੰਨਾ ਟਾਈਮ ਦੋਵਾਂ ਢਾਈ ਨੂੰ ਹੋਇਆ।
ਤੁਹਾਡਾ ਕਿੰਨਾ ਸਾਲ? ਮੈਨੂੰ 10 ਕੁ ਸਾਲ ਮੇਰੇ ਯਾਦ ਨੇ। 20 ਸਾਲ ਹੋ ਗਏ। ਲੈ ਬਰਫ਼ ਦੇ ਗੋਲੇ ਵਾਲੇ ਰਿਕਾਰਡ ਟੁੱਟ ਗਿਆ ਅੱਜ ਅਫਰੀਕਾ 'ਚ, ਹਨਾ? ਹੋ ਗਏ। ਬਾਪੂ ਜੀ ਦਾ ਰਿਕਾਰਡ ਕਰਨਾ ਭੁੱਲ ਗਏ, ਇਹਨਾਂ ਨੇ ਵੀ ਛਕ ਲਿਆ ਗੋਲਾ ਬਰਫ਼ ਵਾਲਾ। ਤੁਸੀਂ ਦੱਸੋ ਕਿੰਨੇ ਸਾਲ ਹੋ ਗਏ ਤੁਹਾਨੂੰ? ਉਂਗਲ ਦੂਜਾ ਗਿਣਨ ਵਾਲਾ, ਗਿਣਤੀ ਵਾਲਾ ਦੱਸੋ ਵੀ 40 ਸਾਲ, 50 ਸਾਲ, 60 ਸਾਲ। 60 ਸਾਲ ਹੋ ਗਏ। ਲੈ ਬਾਈ, ਕਰ ਲਿਆ ਮੋਰਚਾ ਫਤਿਹ। ਇਸ ਟਾਈਮ ਅੱਜ ਦਾ ਰਿਕਾਰਡ ਬਰਫ਼ ਦੇ ਗੋਲੇ ਦਾ ਬਾਪੂ ਜੀ ਦੇ ਨਾਮ ਆ। ਚਲੋ, ਟਰੋਫੀ ਲਿਆਈਏ। ਲੈ ਕਰ ਦੋ ਲੱਗਦੇ ਹੱਥ ਸਨਮਾਨਿਤ। ਲਓ ਜੀ, ਚਲੋ ਭਾਈ। ਲਓ ਜੀ, ਬਰਫ਼ ਦੇ ਗੋਲਿਆਂ ਤੋਂ ਬਾਅਦ ਹੁਣ ਆ ਗਈ ਵਾਰੀ ਪ੍ਰਸ਼ਾਦੇ ਦੀ। ਚਲੋ। ਇਧਰਲੇ ਪਾਸੇ ਵਾਰੀ ਆ ਗਈ ਦੇਸੀ ਘਿਓ ਦੀ। ਹੈਂ? ਉਹ ਯਾਰ ਕਮਾਲ ਹੋ ਗਈ ਹੈ ਨਾ। ਥੋੜ੍ਹਾ ਹੀ ਖਾਂਦੇ ਆ ਕਿਉਂਕਿ ਕੋਈ ਐਕਸਰਸਾਈਜ਼ ਤਾਂ ਕਰਦੇ ਨਹੀਂ, ਐਵੇਂ ਜੰਮ ਜੂ ਹਿੱਕ ਤੇ। ਦੇਸੀ ਘਿਓ ਤੇ ਨਾਲ ਸ਼ੱਕਰ, ਵਧੀਆ ਤਾਮਾ ਜਾਮਾ ਹੋ ਗਿਆ।
ਪ੍ਰੀਤੀਆਂ ਕਿਸੇ ਨੂੰ ਕਦੋਂ ਜੱਚੀਆਂ, ਪ੍ਰੀਤੀਆਂ ਪਿਆਰ ਕੰਧਾਂ ਕੱਚੀਆਂ, ਉਹ ਬੇਵਕੂਫ। ਜਿਵੇਂ ਹੁੰਦੀ ਮੋਰਨੀ ਦੀ ਕੂਕ ਸੋਹਣਿਆ, ਦੂਰ ਕਿਤੇ ਜੰਗਲਾਂ 'ਚ ਨੱਚਦੀ ਫਿਰੇ, ਸ਼ਹਿਰ ਤੱਕ ਸੁਣ। ਪਰ ਹੋਏ ਪਰਾਏ ਇੱਕ ਦਿਨ ਪਰਛਾਵੇਂ, ਸ਼ਰਮਿੰਦਾ ਹੋ ਗਏ ਕੁੱਲ ਦੁਨੀਆ ਸਾਵੇਂ। ਪੀਰ ਦੀ ਆਏ ਸਾਰੇ ਸੰਗਤ ਦੀ ਸੋਹਣੀਏ। ਕਾਲੀ ਐਨਕ ਨਾ ਲਾਇਆ ਕਰ ਤੂੰ ਤਾਂ, ਪਾਰਲਰ ਨਾ ਜਾਇਆ ਕਰ ਤੂੰ ਤਾਂ ਪਹਿਲੇ ਸੋਹਣੀਏ।
ਵਿਆਹ ਵਾਲੇ ਮੁੰਡੇ ਦੇ ਬਟਨਾਂ ਲਾਉਣ ਦਾ ਪ੍ਰੋਗਰਾਮ ਦਿਖਾਉਣ ਤੋਂ ਬਾਅਦ ਫਿਰ ਗਜ਼ਨ ਲਾਈਟ ਤੁਹਾਨੂੰ ਆਪਾਂ ਦਿਖਾਈ ਆ, ਤੇ ਅੱਜ ਹੁਣ ਅਗਲਾ ਦਿਨ ਚੜ੍ਹ ਗਿਆ ਜੀ। ਇਸ ਦਿਨ ਦੇ ਵਿੱਚ ਆਪਾਂ ਕੀ ਕਰਨਾ ਵੀ, ਕਿਉਂਕਿ ਵਿਆਹ ਦੇ ਵਿੱਚ ਦੇਖੋ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ, ਤੁਹਾਨੂੰ ਰੀਤੀ ਰਿਵਾਜ ਹੁੰਦੇ ਨੇ, ਉਹ ਤੁਹਾਨੂੰ ਦਿਖਾ ਰਹੇ ਆ। ਤੇ ਪਿਛਲੇ ਪਾਸੇ ਗਾਣੇ ਚੱਲਦੇ ਹੁੰਦੇ ਨੇ, ਗਾਣੇ ਕਰਕੇ ਆਪਾਂ ਖੁੱਲ੍ਹ ਕੇ ਵੀਡੀਓ ਪਾ ਨਹੀਂ ਸਕਦੇ, ਕਾਪੀਰਾਈਟ ਦਾ ਇਸ਼ੂ ਪੈ ਜਾਂਦਾ, ਵੀਡੀਓ ਆਪਣੀ ਡਿਲੀਟ ਵੀ ਹੋ ਸਕਦੀ ਹੈ। ਸੋ ਤਾਂ ਕਰਕੇ ਆਪਾਂ ਇਹ ਜਿਹੜੇ ਛੋਟੇ ਮਤਲਬ 2 ਜਾਂ 3 ਦਿਨਾਂ ਦਾ ਇੱਕ ਵਲੌਗ ਬਣਾ ਕੇ ਵਿਆਹ ਦਾ ਆਪਾਂ ਦਿਖਾ ਰਹੇ ਹਾਂ। ਅੱਜ ਵਾਲੇ ਦਿਨ ਦੇ ਵਿੱਚ ਕੀ ਪ੍ਰੋਗਰਾਮ ਕਿ ਅੱਜ ਆਪਾਂ ਜਾਣਾ ਜੀ ਨਕੂਰੂ। ਨਕੂਰੂ ਉਹ ਜਗ੍ਹਾ ਜੀ ਜਿੱਥੇ ਆਪਾਂ ਕੁੜੀ ਨੂੰ ਸ਼ਗਨ ਪਾਉਣ ਗਏ ਸੀ, ਕਿਉਂਕਿ ਨਕੂਰੂ ਇੱਥੋਂ ਘੱਟੋ ਘੱਟ 200 ਕਿਲੋਮੀਟਰ ਦੇ ਨੇੜੇ ਤੇੜੇ ਆ। ਜੇ ਅਗਲੇ ਦਿਨ ਉਸ ਤੋਂ ਵਿਆਹ, ਮਤਲਬ ਅੱਜ ਆਪਾਂ ਜਾ ਕੇ ਰਾਤ ਸਟੇ ਕਰਨਾ ਨਕੂਰੂ ਦੇ ਵਿੱਚ ਤੇ ਅਗਲੇ ਦਿਨ ਆਪਾਂ ਬਰਾਤ ਦੇ ਵਿੱਚ ਸ਼ਾਮਲ ਹੋਣਾ। 200 ਕਿਲੋਮੀਟਰ ਦੂਰ ਹੋਣ ਕਰਕੇ ਮੈਨੂੰ ਲੱਗਦਾ ਵੀ ਇਹ ਡਿਸੀਜਨ ਸਹੀ ਆ। ਜੇ ਕੱਲ੍ਹ ਨੂੰ ਤੁਰਤ ਪੈਰ ਆਪਾਂ ਖੜ੍ਹੇ ਪੈਰ ਉਸੇ ਦਿਨ ਵਿਆਹ ਵਾਲੇ ਦਿਨ ਇੱਥੋਂ ਤੁਰਦੇ ਤਾਂ 200 ਕਿਲੋਮੀਟਰ ਸਫ਼ਰ ਤੈਅ ਕਰਕੇ ਟਾਈਮ ਸਿਰ ਪਹੁੰਚਣਾ ਪੋਸੀਬਲ ਨਹੀਂ ਸੀ, ਲੇਟ ਫੇਟ ਹੋ ਜਾਂਦਾ। ਸੋ ਇਹ ਡਿਸੀਜਨ ਵਧੀਆ ਵੀ ਇੱਕ ਦਿਨ ਜਾ ਕੇ ਉੱਥੇ ਹੋਟਲ ਦੇ ਵਿੱਚ ਸਟੇ ਕਰਾਂਗੇ ਤੇ ਅਗਲੇ ਦਿਨ ਆਪਾਂ ਬਰਾਤ ਦੇ ਵਿੱਚ ਸ਼ਾਮਲ ਹੋ ਜਾਂਗੇ। ਸੋ ਜਿਹੜੀ ਸਾਹਮਣੇ ਸੜਕ ਜਾ ਰਹੀ ਹੈ ਜੀ, ਸੱਜੇ ਪਾਸੇ ਜਾਂਦੀ ਹੈ ਨਾਇਰੋਬੀ ਨੂੰ ਤੇ ਖੱਬੇ ਪਾਸੇ ਜਾ ਰਹੀ ਹੈ ਨਕੂਰੂ ਨੂੰ। ਤੇ ਆਪਾਂ ਨਕੂਰੂ ਚੱਲੇ ਆ, ਜਿੱਥੇ ਆਪਾਂ ਕੱਲ੍ਹ ਨੂੰ ਵਿਆਹ ਵਾਲਾ ਫੰਕਸ਼ਨ ਦੇਖਣਾ। ਤੇ ਬਾਈ ਜੀ ਨੇ ਰਾਹ ਦੇ ਵਿੱਚ ਗੱਡੀ ਰੋਕੀ ਆ ਵਿਊ ਪੁਆਇੰਟ ਦਿਖਾਉਣ ਵਾਸਤੇ। ਆਹ ਦੇਖੋ ਯਾਰ, ਕਿੱਡਾ ਸੋਹਣਾ ਵਿਊ ਪੁਆਇੰਟ ਆ। ਤੇ ਇੱਥੋਂ ਕਿਹੜਾ ਸ਼ਹਿਰ ਦਿਖਦਾ ਜੀ ਇੱਧਰਲੇ ਪਾਸੇ ਨੂੰ?
ਨਹੀਂ, ਸ਼ਹਿਰ ਨਹੀਂ, ਇੱਧਰ ਇਹ ਨੌਰਕ ਏਰੀਆ ਜਿੱਥੇ ਆਪਣਾ ਜ਼ਿਆਦਾ ਕਣਕ ਦੀ ਖੇਤੀਬਾੜੀ ਹੁੰਦੀ ਹੈ ਨਾ, ਉਹ ਉਸ ਪਾਸੇ ਨੂੰ ਇਹ ਰਸਤਾ ਜਾਂਦਾ ਹੈ।
ਠੀਕ ਹੈ।
ਮਸਾਈ ਮਾਰਾ ਨੂੰ ਵੀ ਇਹੀ ਜਾਂਦਾ।
ਅੱਛਾ, ਮਸਾਈ ਮਾਰਾ ਨੂੰ ਵੀ ਇਹੀ ਜਾਂਦਾ।
ਇਹ ਥੱਲੋਂ ਦੀ, ਹਾਂਜੀ।
ਤੁਸੀਂ ਦੇਖੋ ਯਾਰ, ਨਿਗਾਹ ਮਾਰ ਕੇ ਪਤਾ ਨਹੀਂ ਕਈ ਸੌ ਕਿਲੋਮੀਟਰ ਤੱਕ ਨਿਗਾਹ ਜਾ ਰਹੀ ਆ ਉਹ ਪਿੱਛੇ ਤੱਕ।
ਹਾਂ, ਅੱਜ ਬਹੁਤ ਸੋਹਣਾ ਵਿਊ, ਸੋਹਣਾ ਮਤਲਬ ਕਲੀਨ ਆ।
ਰਾਹ ਦੇ ਵਿੱਚ ਮੀਂਹ ਪੈ ਕੇ ਹਟਿਆ, ਮੀਂਹ ਪੈਣ ਕਰਕੇ ਨਾ ਹਵਾ ਥੋੜ੍ਹੀ ਜਿਹੀ ਸਾਫ਼ ਹੋ ਗਈ ਤੇ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਗਿਆ। ਇਹ ਮਾਹੌਲ ਆ, ਆਲੇ ਦੁਆਲੇ ਦੁਕਾਨਾਂ ਬਣੀਆਂ ਹੋਈਆਂ ਨੇ। ਮਸਾਈ ਟਰਾਈਬ ਵਾਲੇ ਜਿਹੜੇ ਲੋਕ ਨੇ, ਉਹਨਾਂ ਦਾ ਕੱਪੜਾ ਲੀੜਾ ਤੇ ਖੱਲ ਤੋਂ ਬਣੇ ਹੋਏ ਕੱਪੜੇ, ਟੋਪੀਆਂ, ਇਹੋ ਜਿਹਾ ਕੁਛ ਇੱਥੇ ਬਹੁਤ ਪਿਆ। ਆਹ ਦੇਖੋ, ਕੀ ਕਹਿੰਦੀ?
ਉਹ ਲੈਣ ਨੂੰ ਕਹਿੰਦੇ ਸੀ। ਆਹ ਰੋਡ ਨਾ ਇਹ ਯੁਗਾਂਡਾ ਤੱਕ ਜਾਂਦਾ ਇਹ।
ਅੱਛਾ।
ਇਹ ਯੁਗਾਂਡਾ ਤੱਕ ਜਾਂਦਾ।
ਇੱਥੋਂ ਪਹਿਲਾਂ ਨਕੂਰੂ, ਨਕੂਰੂ ਤੋਂ ਐਲਡੋਰੇਟ, ਐਲਡੋਰੇਟ ਤੋਂ
ਐਲਡੋਰੇਟ, ਮਲਾਬਾ ਬਾਰਡਰ, ਯੁਗਾਂਡਾ, ਰਵਾਂਡਾ, ਬਰੂੰਡੀ, ਸਾਰਾ ਜਾਂਦਾ ਹੈ।
ਅੱਛਾ।
ਇਹ ਉਹ ਜਾਂਦਾ ਉੱਥੇ ਤੱਕ।
ਬਹੁਤ ਵੱਡਾ ਰੋਡ ਆ ਯਾਰ ਇਹ, ਇੱਕ ਐਲ ਸ਼ੇਪ ਹੀ ਬਣ ਗਈ ਵੀ ਇੱਥੋਂ ਸਿੱਧਾ ਜਾ ਕੇ ਨਾਇਰੋਬੀ ਤੇ ਇੱਧਰਲੇ ਪਾਸੇ ਨੂੰ ਸਿੱਧਾ ਯੁਗਾਂਡਾ, ਅਗਲਾ ਦੇਸ਼।
ਉਹ ਲੈਣਾ ਕੁਛ?
ਤੇ ਆਹ ਦੇਖੋ ਭਾਈ, ਆਹ ਮਾਹੌਲ ਹੈ ਇੱਥੋਂ ਦਾ।
ਕੀ ਕਰਨਾ? ਹਾਂ, ਲਿਆ। ਇਹ ਸਾਰਾ
ਇਹ ਸਾਰਾ ਲੱਕੜ ਦਾ ਬਣਾਇਆ ਹੋਇਆ ਘਰਾਂ ਦੇ ਮਤਲਬ ਟੰਗਣ ਵਾਸਤੇ। ਹਾਂ।
ਸਾਰਾ ਹੈਂਡਮੇਡ, ਜਿਹੜਾ ਅੰਦਰ ਵੀ ਪਿਆ ਨਾ।
ਚੀਜ਼ਾਂ ਸੋਹਣੀਆਂ ਪਈਆਂ ਨੇ ਇਹਨਾਂ ਕੋਲ। ਆਹ ਕੀਨੀਆ ਦਾ ਫਲੈਗ, ਇਹ ਵੀ ਮੈਨੂੰ ਲੱਗਦਾ ਖੱਲ ਦੇ ਬਣਾਇਆ ਹੋਇਆ ਕਿਸੇ ਦੇ, ਹਨਾ?
ਹਾਂਜੀ, ਹਾਂਜੀ।
ਮਾਸ ਹੀ ਹੈ ਇਹ ਵੀ।
ਆਹ ਦੇਖੋ ਨਾ, ਸਾਰਾ ਹੈਂਡਮੇਡ ਹੁੰਦਾ ਇਹਨਾਂ ਦਾ ਜਿੰਨਾ ਵੀ ਹੈ।
ਬਹੁਤ ਦੁਕਾਨਾਂ ਲੱਗੀਆਂ ਹੋਈਆਂ ਨੇ ਦੂਰ ਤੱਕ। ਤੇ ਜਿੱਧਰੋਂ ਆਪਾਂ ਆ ਰਹੇ ਹਾਂ ਤਾਂ ਇੱਧਰ ਪਿਛਲੇ ਪਾਸੇ ਨੂੰ, ਇੱਧਰਲੇ ਪਾਸੇ ਤੇ ਸਾਰਾ ਇੱਧਰਲਾ ਪਾਸਾ ਵੀ ਪਿੱਛੇ ਤੱਕ ਭਰਿਆ ਪਿਆ।
ਠੀਕ ਆ ਮਾਹੌਲ। ਉਹ ਸਾਹਮਣੇ ਲਿਖਿਆ ਹੋਇਆ ਪ੍ਰਾਈਸਲੈਸ। ਲੰਘੇ ਤਾਂ ਨਹੀਂ ਹੈਗੇ ਬੰਦੇ ਉਹ?
ਨਹੀਂ ਨਹੀਂ ਨਹੀਂ, ਇੱਥੇ ਹੀ ਹੈ, ਸਾਰਿਆਂ ਨੇ ਇੱਥੇ ਹੀ ਆਉਣਾ।
ਠੀਕ ਆ। ਹਜੇ ਆਪਾਂ ਜਿੱਧਰ ਨੂੰ ਜਾ ਰਹੇ ਹਾਂ ਬਰਾਤ ਵਾਲੇ ਪਾਸੇ ਨੂੰ, ਆਪਣੇ ਆਲੇ ਦੁਆਲੇ ਨੇ ਸਾਰੀਆਂ ਗੱਡੀਆਂ, ਤਿੰਨ ਚਾਰ ਗੱਡੀਆਂ ਨੇ ਤੇ ਇੱਕ ਵੱਡੀ ਬੱਸ ਵੀ ਆ। ਉਹ ਵੀ ਪਤਾ ਨਹੀਂ ਆਪਣੇ ਅੱਗੇ ਆ, ਪਤਾ ਨਹੀਂ ਪਿੱਛੇ ਆ।
ਵਿਆਹ ਵਿਦ ਪਿਕਨਿਕ ਹੋਈ ਪਈ ਆ।
ਹਾਂ, ਵਿਆਹ ਵਿਦ ਪਿਕਨਿਕ ਹੋਈ ਪਈ ਆ ਵੀ ਰਾਹ 'ਚ ਖੜ ਕੇ ਨਾਲ ਤਾਂ ਕੌਫੀਆਂ ਪੀ ਰਹੇ ਆ ਤੇ ਫੋਟੋਆਂ ਖਿੱਚ ਰਹੇ ਆ ਤੇ ਆਨੰਦ ਵੀ ਆ ਰਿਹਾ। ਰਾਹ ਬਹੁਤ ਸੋਹਣਾ ਜੀ ਇਹ। ਗੱਡੀ 'ਚ ਬਹਿ ਕੇ ਰਿਕਾਰਡ ਕਰਨ ਵਾਲਾ ਨਹੀਂ ਹੈਗਾ, ਪਰ ਮੋਟਰਸਾਈਕਲ ਤੇ ਜਾ ਕੇ ਰਿਕਾਰਡ ਕਰੀਏ ਨਾ, ਬੜਾ ਸੋਹਣਾ ਵਿਊ ਬਣਦਾ ਹਨਾ, ਕਿਉਂਕਿ ਆਲੇ ਦੁਆਲੇ ਗਰੀਨਰੀ ਗਰੀਨਰੀ।
ਵਾਕਈ ਸਹੀ ਗੱਲ ਆ,
ਜਿਹੜਾ ਤੁਹਾਨੂੰ ਆਹ ਮਾਹੌਲ ਦਿਖਾ ਰਹੇ ਆ, ਇਹੋ ਜਿਹਾ ਕੁਛ ਹੀ ਆ ਸਾਰਾ ਕੁਛ ਰਾਹ ਦੇ ਵਿੱਚ। ਤੇ ਬਾਈ ਜੀ ਨੇ ਸਾਨੂੰ ਇਹ ਵੀ ਕਿਹਾ ਵੀ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਵਾਂਗੇ, ਵਿਊ ਹੋਰ ਸੋਹਣਾ ਹੁੰਦਾ ਜਾਊਗਾ।
ਕਿਉਂਕਿ ਇੱਥੋਂ ਅਬਾਊਟ 300 ਕਿਲੋਮੀਟਰ ਤੱਕ ਸੇਮ ਵਿਊ ਚੱਲਣਾ, ਇਦਾਂ ਦਾ ਹੀ ਆ।
ਅੱਛਾ, ਤੇ ਨਕੂਰੂ ਤਾਂ ਇੱਥੋਂ ਸਾਰਾ 100 ਕਿਲੋਮੀਟਰ ਰਹਿ ਗਿਆ ਹਨਾ?
ਹਾਂਜੀ। ਨਹੀਂ ਨਹੀਂ, ਨਕੂਰੂ ਹਜੇ ਹੈਗਾ ਇੱਥੋਂ ਅਬਾਊਟ ਤੁਸੀਂ ਮੰਨ ਕੇ ਚੱਲੋ 130 ਰਹਿ ਗਿਆ।
ਅੱਛਾ, ਠੀਕ ਹੈ।
ਹਾਂ, ਮੈਂ ਕੋਕ ਲੈਣਾ ਸੀ, ਮਿਲਿਆ ਹੀ ਨਹੀਂ ਸਾਨੂੰ ਰਾਹ 'ਚ।
ਉਹ ਜੀ ਇੱਕ ਵਾਰ ਫੇਰ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਜੀ ਜਗਦੇਵ ਸਿੰਘ ਜੀ ਉਰਫ ਜੱਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਜੀ ਲੱਗ ਗਿਆ ਮੇਰੇ ਬਿਨਾਂ?
ਲੱਗ ਗਿਆ, ਲੱਗ
ਲੱਗ ਗਿਆ, ਸਿੱਧਾ ਹੀ ਕਹਿੰਦਾ ਤੁਸੀਂ ਤਾਂ ਲੱਗ ਗਿਆ।
ਨਾ।
ਚਲੋ ਠੀਕ, ਲਾਉਣਾ ਹੀ ਪੈਣਾ ਕਿ ਨਹੀਂ ਤਾਂ ਨਹੀਂ ਆਦਤ ਪੈ ਜੂਗੀ ਮਾੜੀ ਹੈ ਫਿਰ ਹੈ,
ਲੱਗ ਗਿਆ ਜੀ ਭਾਜੀ। ਹੁਣ ਤਾਂ ਲਾਉਣਾ ਹੀ ਪੈਣਾ ਭਰਾਵਾ। ਕੱਲ ਨੂੰ ਤੁਸੀਂ ਬੈਗ ਚੱਕ ਕੇ ਤੁਰ ਪੈਣਾ।
ਫਿਰ ਅਸੀਂ ਆਪਦਾ ਕੰਮ ਕਿਵੇਂ ਕਰਾਂਗੇ ਹੈ। ਠੀਕ ਹੈ, ਚਲੋ।
ਨਹੀਂ, ਮਿਸ ਕੀਤਾ ਅੱਜ, ਮਿਸ ਕੀਤਾ ਤਾਂ।
ਹੈ ਜੀ। ਨਹੀਂ ਉਹ ਫਿਰ ਤੁਹਾਡੀ ਬਾਈ ਹੋਰਾਂ ਨਾਲ ਗੱਲ ਹੋਈ ਜਾਂਦੀ ਸੀ ਨਾ, ਤਾਂ ਕਰਕੇ ਫਿਰ ਆਪਾਂ ਗੱਲ ਨਹੀਂ ਕੀਤੀ।
ਹਾਂ, ਫਿਰ
ਕਿੱਦਾਂ
ਬਸ ਠੀਕ ਹੈ।
ਠੀਕ ਹੈ, ਹੁਣ ਇੱਥੋਂ ਆਪਾਂ ਨਕੂਰੂ ਪਹੁੰਚਣਾ ਬਸ।
ਚੱਲ ਗਏ?
ਹਾਂਜੀ, ਨਕੂਰੂ।
ਛਕ ਲਈ ਤੁਸੀਂ ਕੌਫੀ ਕੂਫੀ?
ਹਾਂ, ਛਕ ਲਈ। ਉਹ ਮੰਮੀ ਨੇ ਪੀਣੀ ਸੀ ਥੋੜੀ ਚਾਹ।
ਅੱਛਾ, ਮੰਮੀ ਡੈਡੀ ਅੰਦਰ ਹੀ ਨੇ?
ਮੰਮੀ ਹੈ ਬਸ।
ਆਪਾਂ ਨਵਾਸ਼ਾ ਰੋਕਦੇ ਹਾਂ, ਉੱਥੇ ਲੈਣੇ ਕੋਕ।
ਅੱਛਾ, ਮੰਮੀ ਆ, ਬਸ ਠੀਕ ਹੈ।
ਇੱਥੋਂ ਲੱਗੂਗਾ ਬਸ ਮਸਾਂ ਹੀ 40-45 ਮਿੰਟ ਲੱਗਣੇ ਆ।
40-45 ਮਿੰਟ ਲੱਗਣੇ।
ਹਾਂ, ਉੱਥੇ ਆ ਆਰਟ ਕੈਫੇ ਤੇ ਰੋਕਦੇ ਆ।
ਠੀਕ ਹੈ ਜੀ। ਮੈਂ ਬਾਈ ਜੀ ਵੀ ਆਪਣੇ ਨਾਲ ਹੀ ਜਾ ਰਹੇ ਨੇ ਵਿਆਹ ਵਾਲੇ ਪ੍ਰੋਗਰਾਮ ਤੇ। ਬਰਾਤ ਇੱਕ ਦਿਨ ਪਹਿਲਾਂ ਚੱਲੀ ਆ, ਮੈਂ ਦੱਸ ਕੇ ਹਟਾ ਵੀ 200 ਕਿਲੋਮੀਟਰ ਜਾਣਾ, ਤੇ ਜੇ ਆਪਾਂ ਉਸੇ ਤੁਰਤ ਪੈਰ ਜਾਂਦੇ ਫਿਰ ਉਹ ਗੱਲ ਨਹੀਂ ਬਣਦੀ ਸੀ।
ਹਾਂ, ਫਿਰ ਤਾਂ ਤੁਹਾਨੂੰ ਪਤਾ ਨਾ ਜਲਦੀ ਜਲਦੀ ਆ, ਫਿਰ ਵਿਊ ਨਹੀਂ ਦੇਖ ਸਕਦਾ ਬੰਦਾ, ਰੁਕ ਨਹੀਂ ਸਕਦਾ ਕਿਤੇ।
ਹਾਂ, ਫਿਰ ਲੇਟ ਬਾਹਲਾ ਹੋ ਜਾਂਦੀ, ਵਿਊ ਨਹੀਂ ਦੇਖ ਸਕਦੇ, ਫਿਰ ਕਾਹਲੀ ਹੁੰਦੀ। ਹੁਣ ਤਾਂ ਪਿਕਨਿਕ ਵਾਲਾ ਮਾਹੌਲ ਹੋਇਆ ਪਿਆ ਇੱਧਰ ਸਾਰਾ। ਚੱਲੀਏ ਜੀ, ਚਲੋ।
ਚਲੋ
ਇਹ ਵਿਊ ਜਿਹੜਾ ਆਪਣੇ, ਅੱਛਾ,
ਦੱਸਤਾ ਮੈਂ ਵੀ ਕਿਹੜਾ ਰੋਡ ਆ, ਕਿੱਧਰ ਨੂੰ ਜਾਂਦਾ ਰੋਡ ਸਾਰਾ ਨਾ।
ਹਾਂ,
ਮੈਨੂੰ ਜ਼ਿਆਦਾ ਪਤਾ।
ਇਹ
ਸਾਹਮਣੇ ਲਿਖਿਆ ਹੋਇਆ ਜੀ ਆਈ ਲਵ ਨਵਾਸ਼ਾ। ਜਦੋਂ ਪਿਛਲੀ ਵਾਰੀ ਆਪਾਂ ਗਏ ਸੀ ਚੁੰਨੀ ਦੇ ਸ਼ਗਨ ਤੇ, ਤਾਂ ਉਦੋਂ ਵੀ ਆਪਾਂ ਇੱਥੇ ਆ ਕੇ ਖੜੇ ਸੀ। ਅੱਜ ਇੱਕ ਵਾਰ ਫੇਰ ਦੁਬਾਰਾ ਇੱਥੇ ਹੀ ਖੜੇ ਆ ਤੇ ਸਾਰੇ ਇੱਥੇ ਲਗਭਗ ਆਏ ਹੋਏ ਨੇ ਸਾਡੇ ਨਾਲ। ਸਕਰੀਨ ਤੇ ਸਾਹਮਣੇ ਗਮਧੂਰ ਚਾਚਾ ਜੀ ਤੇ ਇਧਰਲੇ ਪਾਸੇ ਆਈ ਲਵ ਨਵਾਸ਼ਾ। ਚਲੋ, ਮੌਸਮ ਵਧੀਆ ਹੋ ਗਿਆ, ਹੋਰ ਠੰਡੀ ਠੰਡੀ ਹਵਾ ਚੱਲਣ ਲੱਗ ਗਈ ਹੁਣ। ਇਹ ਮੇਨ ਪੁਆਇੰਟ ਬਣਾਇਆ ਹੋਇਆ ਮੈਨੂੰ ਲੱਗਦਾ ਰੁਕਣ ਵਾਸਤੇ ਮੇਨ ਰੋਡ ਤੇ, ਵੀ ਨਾਲੇ ਬੰਦਾ ਚਾਹ ਪਾਣੀ ਪੀ ਜੇ ਤੇ ਕਿਸੇ ਨੇ ਬਾਥਰੂਮ ਬੂਥਰੂਮ ਜਾਣਾ ਭਾਈ ਉਹ ਜਾ ਆਵੇ।
ਹਾਂ,
ਭਰਿਆ ਹੀ ਰਹਿੰਦਾ ਇਹ ਜਦੋਂ ਵੀ ਆਉਣੇ ਆ ਇੱਥੇ। ਦੋ ਵਾਰੀ ਆਏ ਤੇ ਦੋਨੇ ਵਾਰੀ ਫੁੱਲ ਸੀ ਕੰਮ। ਦੇਖੋ ਭਾਈ ਕਿੱਡੀ ਸੋਹਣੀ ਪੇਂਟਿੰਗ ਬਣਾਈ ਹੋਈ ਹੈ ਇੱਥੇ।
ਵਿਆਹ ਵਾਲਾ ਮਾਹੌਲ ਘੱਟ ਲੱਗ ਰਿਹਾ ਤੇ ਪਿਕਨਿਕ ਵਾਲਾ ਮਾਹੌਲ ਜ਼ਿਆਦਾ ਲੱਗ ਰਿਹਾ ਹਨਾ, ਕਿਉਂਕਿ ਕੋਈ ਐਵੇਂ ਵਿਆਹ ਦੇ ਹਿਸਾਬ ਨਾਲ ਤਿਆਰ ਵੀ ਨਹੀਂ ਹੋਇਆ ਹੋਇਆ ਨਾ।
ਪਿਕਨਿਕ ਵਾਲਾ ਜ਼ਿਆਦਾ ਹੋ ਗਿਆ ਕੰਮ ਹਨਾ।
ਇਧਰਲੇ ਪਾਸੇ ਸਾਡੇ ਨਾਲ ਫੇਰ ਇੱਕ ਵਾਰੀ ਬਾਈ ਸੁਖਮਿੰਦਰ ਸਿੰਘ ਜੀ।
ਇੱਕ ਪੰਥ ਦੋ ਕਾਜ। ਆਹੀ ਹਿੱਲ ਤੇ ਖੜੇ ਹੁੰਦੇ ਆ, ਆਹੀ ਹਿੱਲ ਤੇ ਖੜੇ ਹੁੰਦੇ ਬਸ।
ਕੀ ਹਾਲ ਆ ਬਾਈ ਜੀ? ਕੀ ਹਾਲ ਆ ਜੀ ਬਾਈ? ਸਤਿ ਸ਼੍ਰੀ ਅਕਾਲ। ਚਲੋ
ਪਤਾ
ਜੀ, ਚਾਹ ਪਾਣੀ ਪੀ ਕੇ ਹੁਣ ਆਪਣੀ ਜਾਣ ਦੀ ਵਾਰੀ ਆ। ਤੇ ਬਾਈ ਜੀ ਮਾੜਾ ਜਿਹਾ ਏਰੀਆ ਦਾ ਦੱਸੋ, ਆਪਾਂ ਜਿੱਥੇ ਖੜੇ ਆ। ਤੁਸੀਂ ਉਹ ਖੇਤੀ ਦੀ ਗੱਲ ਕਰਦੇ ਸੀ ਫੁੱਲਾਂ ਵਾਲੀ।
ਨਹੀਂ, ਖੇਤੀ ਇੱਥੇ ਅਸਲ 'ਚ ਕੀ ਆ, ਗ੍ਰੀਨ ਹਾਊਸ ਜ਼ਿਆਦਾ ਇਸ ਏਰੀਏ 'ਚ ਤੇ ਇੱਕ ਫਲਾਵਰ ਮਤਲਬ ਖੇਤੀ ਜ਼ਿਆਦਾ ਇੱਥੇ ਐਕਸਪੋਰਟ ਕਰਦੇ, ਮਤਲਬ ਬਾਹਰ ਭੇਜਦੇ ਜ਼ਿਆਦਾ, ਯੂਕੇ ਵਗੈਰਾ ਜਾਂਦੇ ਫੁੱਲ, ਯੂਰਪ ਨੂੰ ਜਾਂਦੇ ਇੱਥੋਂ।
ਅੱਛਾ, ਠੀਕ ਹੈ। ਇਸੇ ਏਰੀਆ ਦੇ ਵਿੱਚ ਕੀਨੀਆ ਦੇ।
ਇਸ ਏਰੀਏ ਆਸੇ-ਪਾਸੇ ਇਹਦੇ ਇੱਥੇ ਇਸ ਏਰੀਏ 'ਚ, ਇਹਦੇ ਆਸੇ-ਪਾਸੇ 20-25 ਕਿਲੋਮੀਟਰ ਦੀ ਰੇਂਜ 'ਚ ਮਤਲਬ ਤੁਹਾਨੂੰ ਜ਼ਿਆਦਾ ਰਾਹ 'ਚ ਦਿਖਾਊਂਗਾ, ਗ੍ਰੀਨ ਹਾਊਸ ਜ਼ਿਆਦਾ ਨੇ ਇੱਥੇ, ਬਹੁਤ ਜ਼ਿਆਦਾ ਆ ਗ੍ਰੀਨ।
ਠੀਕ ਹੈ। ਅੱਛਾ ਅੱਛਾ, ਇਹ ਨਵਾਸ਼ਾ ਵਾਲਾ ਏਰੀਆ ਆ ਗਿਆ ਇਹ।
ਇਹ ਨਵਾਸ਼ਾ ਦਾ ਏਰੀਆ, ਨਵਾਸ਼ਾ ਲੇਕ ਵੀ ਫੇਮਸ ਆ ਇੱਥੇ ਤੇ ਇੱਥੇ ਗ੍ਰੀਨ ਹਾਊਸ ਵੀ ਜ਼ਿਆਦਾ ਆ।
ਠੀਕ, ਨਵਾਸ਼ਾ ਲੇਕ ਵੀ ਫੇਮਸ ਆ ਨਾ। ਠੀਕ ਹੈ।
ਗ੍ਰੀਨ ਹਾਊਸ ਕਿਉਂਕਿ ਫਲਾਵਰ ਦੀ ਖੇਤੀ ਬਹੁਤ ਜ਼ਿਆਦਾ ਹੈ ਇੱਥੇ, ਤੁਸੀਂ ਦੇਖਿਓ।
ਦੇਖਣ ਵਾਲਾ ਹਜੇ ਮੇਰਾ ਕੀਨੀਆ ਦੇ ਵਿੱਚ ਬਹੁਤ ਕੁਝ ਪਿਆ
ਨਹੀਂ ਨਹੀਂ, ਬਹੁਤ ਦੇਖੋ ਨਾਰਥ ਸਾਈਡ
ਇਹ ਤਾਂ ਦੇਖਿਆ ਕੀ ਹੈ ਤੁਸੀਂ
ਹੈ।
ਸਾਰਾ ਕਣਕ ਵਾਲਾ, ਕਣਕ ਵਾਲਾ।
ਭਾਜੀ? ਇਹ ਤਾਂ ਤੁਸੀਂ ਨਰੋਬੀ ਕੱਲੀ ਦੇਖੀ ਹੈ।
ਤੁਸੀਂ ਇਹਨਾਂ ਨੂੰ ਕਮੈਂਟ ਕਰੋ, ਮੈਨੂੰ ਕਹਿੰਦੇ ਪਿਛਲੇ 25 ਦਿਨਾਂ ਤੋਂ ਲਈ ਫਿਰਦੇ ਨੇ ਤੇ ਮੈਨੂੰ ਕਹਿੰਦੇ ਹਜੇ ਦੇਖਿਆ ਕੀ ਆ।
ਨਹੀਂ ਨਹੀਂ, ਅਸਲ ਦੇ ਨਹੀਂ ਨਹੀਂ,
ਨਰੋਬੀ ਦੇਖੀ ਕੱਲੀ ਤੁਸੀਂ ਭਾਜੀ?
ਨਰੋਬੀ ਦੇਖੀ ਹੈ ਇਕੱਲੀ ਹਨਾ?
ਨਰੋਬੀ ਦੇ ਦੇਖੋ ਐਗਰੀਕਲਚਰ ਏਰੀਆ ਸਾਰਾ ਨਾ।
ਕੱਲੀ ਨਰੋਬੀ ਦੇਖੀ ਆ।
ਹੁਣ ਦੇਖੋ ਜੇ ਤੁਸੀਂ ਖੇਤੀਬਾੜੀ ਦਾ ਦੇਖਣਾ, ਐਲਡੋਰੇਟ ਆ, ਫਿਰ ਉਸ ਤੋਂ ਅੱਗੇ ਕਿਟਾਲੇ ਜਿੱਥੇ ਜ਼ਿਆਦਾ ਮੱਕੀ ਹੁੰਦੀ ਹੈ, ਉਹ ਕਰੀਚੋ ਆ, ਉੱਥੇ ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ ਦੇਖਣ ਵਾਲਾ, ਪਹਿਲਾਂ
ਹਾਂ ਹਾਂ ਜੀ, ਜਿੱਧਰ ਚਾਹ ਪੱਤੀ ਵਾਲੇ ਬਾਗ ਨੇ ਉਹ ਕਰੀਚੋ ਆ। ਹਾਂ
ਇਹ ਤਾਂ ਭਾਜੀ ਦੇਖਿਆ ਨਹੀਂ ਤੁਸੀਂ, ਇਹ ਤਾਂ ਮੈਨੂੰ ਲੱਗਦਾ 25 ਕੁ ਪੈਸੇ ਦੇਖਿਆ,
ਵਾਲੇ ਬਲੌਗਰ ਨੇ ਦੇਖਿਆ ਹੋਇਆ।
ਲੈ, ਅਗਲਾ ਲੋਕ ਮੈਨੂੰ ਕਹਿਣਗੇ ਮਹੀਨਾ ਯਾਰ ਤੂੰ ਕਰੀ ਕੀ ਗਿਆ ਇੱਥੇ,
75 ਪੈਸੇ ਪਿਆ ਹੈ ਜੇ।
ਨਹੀਂ, ਅਸਲ
ਰੋਟੀਆਂ ਤੋੜੀ ਗਿਆ।
'ਚ ਦੇਖੋ 10-12 ਦਿਨ ਤਾਂ ਵਿਆਹ ਹੀ ਲੈ ਗਿਆ ਨਾ ਤੁਹਾਡੇ, ਉਹ ਚੀਜ਼ ਹੋ ਗਈ।
ਹਾਂ, 10-12 ਦਿਨ ਤਾਂ ਵਿਆਹ ਲੈ ਗਏ ਤੇ 5 ਕੁ ਦਿਨ ਤੁਰਕਾਨਾ ਦੇ, 4-5 ਦਿਨ ਮੋਮਬਾਸਾ ਦੇ ਤੇ 5-7 ਦਿਨ ਨਾਇਰੋਬੀ ਦੇ।
ਬਸ ਫਿਰ ਉਹ ਜਿਹੜੀ ਸਾਈਡ ਹੈ ਨਾ, ਉਹ ਤੁਸੀਂ ਕੱਢੀ ਆ।
ਉਹ ਮੈਂ ਦੇਖੀ ਨਹੀਂ ਅਜੇ ਹਨਾ
ਹਾਂਜੀ, ਆਹ ਜਿਹੜੀ ਸਾਈਡ ਹੈ ਨਾ, ਤੁਸੀਂ ਇਹ ਰੱਖੀ ਨਹੀਂ। ਰਿਫਟ ਵੈਲੀ ਜਿਹੜੀ ਹੈ ਨਾ, ਉਹ ਤੁਸੀਂ ਦੇਖੀ ਨਹੀਂ।
ਰਿਫਟ ਵੈਲੀ।
ਇਹ ਇੱਧਰਲਾ ਏਰੀਆ ਜੇ ਤੁਸੀਂ ਦੇਖਿਆ ਨਹੀਂ ਨਾ, ਉਹੀ ਆ।
ਆਪਾਂ ਜਿੱਥੋਂ ਸਟਾਰਟ ਹੋਏ ਨਾ, ਆਪਾਂ ਜਿੱਥੇ ਖੜੇ ਸੀਗੇ, ਉਸ ਤੋਂ ਬਾਅਦ ਰਿਫਟ ਵੈਲੀ ਹੋ ਗਈ ਸਟਾਰਟ।
ਹਾਂਜੀ।
ਰਿਫਟ ਵੈਲੀ ਬਹੁਤ ਵੱਡੀ ਹੈ ਭਾਜੀ।
ਚਲੋ ਕੋਈ ਨਾ, ਕੁਛ ਛੱਡ ਕੇ ਚੱਲੇ, ਅਗਲੀ ਵਾਰੀ ਆਉਣ ਦਾ ਬਹਾਨਾ ਹੋ ਜਾਊਗਾ।
ਨਹੀਂ, ਸਹੀ ਗੱਲ ਆ।
ਤੰਜ਼ਾਨੀਆ ਦੇ ਉੱਪਰ ਦੀ ਫਿਰ ਘੁੰਮ ਕੇ ਆਵਾਂਗੇ ਯੁਗਾਂਡਾ ਵਾਲੇ ਪਾਸਿਓਂ, ਸਿੱਧਾ ਐਲਡੋਰੇਟ ਚੋਂ ਐਂਟਰ ਕਰਾਂਗੇ ਆਪਾਂ,
ਨਹੀਂ, ਤੁਸੀਂ ਇੱਥੋਂ ਤੁਸੀਂ ਤੰਜ਼ਾਨੀਆ ਨੂੰ ਐਂਟਰ ਹੋਏ ਨਾ।
ਤੰਜ਼ਾਨੀਆ ਲੈਂਡ ਕਰਾਂਗੇ। ਜੇ ਅਗਲੀ ਵਾਰੀ ਕਦੋਂ ਆਏ ਨਾ ਅਫਰੀਕਾ, ਫਿਰ ਤੰਜ਼ਾਨੀਆ ਤੋਂ ਉੱਪਰ ਦੀ ਘੁੰਮ ਕੇ,
ਹਾਂ, ਉਹ ਵੀ ਹੋ ਸਕਦਾ ਤੁਸੀਂ ਤੰਜ਼ਾਨੀਆ ਲੈਂਡ ਕਰਕੇ ਇੱਧਰ ਦੀ ਐਂਟਰ ਕਰ ਲਵੋ। ਹਾਂ,
ਹਾਂ ਉਹ ਚੀਜ਼ ਮੈਂ ਕਹਿੰਦਾ। ਬਾਕੀ ਫਿਲਹਾਲ ਆਪਾਂ ਬੱਸ ਦੀ ਵੇਟ ਕਰ ਰਹੇ ਹਾਂ ਜੀ, ਬੱਸ ਆ ਰਹੀ ਆ। ਬਾਕੀ ਜਿਹੜੀ ਆਪਣੀਆਂ ਸਵਾਰੀਆਂ ਨੇ, ਗੱਡੀਆਂ ਵਾਲੇ ਤਾਂ ਅੱਗੇ ਤੁਰੇ ਫਿਰਦੇ ਨੇ, ਇੱਕ ਦੋ ਗੱਡੀਆਂ ਲੰਘ ਵੀ ਗਈਆਂ।
ਓਏ ਮਾਮੂ ਕਹਾਂ।
ਚਲੋ
ਬਣਾਓ। ਇਹ ਤਾਂ ਆਮ ਹੀ ਆ ਦੋਨੇ ਪਾਸੇ, ਜਿਰਾਫ ਹੋ ਗਏ, ਹਿਰਨ ਹੋ ਗਏ,
ਉਹ ਦੇਖੋ ਯਾਰ, ਐਲਡੋਰੇਟ ਦੇ ਰਾਹਾਂ ਦੇ ਉੱਤੇ ਨਾ ਜਿਰਾਫ, ਹਿਰਨ ਤੇ ਆਪਣਾ ਕਿਹੜੇ ਹੁੰਦੇ ਜ਼ੈਬਰਾ, ਇਹੋ ਜਿਹੇ ਆਮ ਦੇਖਣ ਨੂੰ ਮਿਲ ਜਾਂਦੇ ਨੇ।
ਜੈਬਰਾ।
ਇੱਕੋ ਦਮ ਨਿਗਾਹ ਪੈ ਗਈ ਮੇਰੀ ਤੇ
ਹਾਂ, ਰਹਿੰਦੇ ਆ ਮੌਸਮ ਦੇ ਹਿਸਾਬ ਨਾਲ ਕਈ ਵਾਰੀ ਅੰਦਰ ਬਾਹਰ। ਇਹ ਆਸੇ-ਪਾਸੇ ਪਾਰਕ ਆ ਨਾ, ਤਾਂ ਜੰਗਲੀ ਜਾਨਵਰ ਰਹਿੰਦੇ ਆ ਇੱਥੇ ਆਸੇ-ਪਾਸੇ।
ਬਿਲਕੁਲ ਬਿਲਕੁਲ।
ਲੋ ਜੀ, ਬਹੁਤ ਲੰਬੇ ਜਾਮ ਵਿੱਚ ਦੀ ਲੰਘ ਕੇ ਆਪਾਂ ਆਪਦੇ ਹੋਟਲ ਦੇ ਵਿੱਚ ਪਹੁੰਚ ਗਏ ਹਾਂ ਜੀ, ਸਰੋਵਾ ਵੁੱਡਲੈਂਡਸ। ਇੱਥੇ ਅੱਜ ਆਪਾਂ ਰਾਤ ਕੱਟਣੀ ਆ। ਬੱਸਾਂ ਸੀ ਜਿਹੜੀਆਂ ਸਾਡੇ ਮੂਹਰੇ ਬੱਸ ਸੀ, ਇੱਕ ਬੱਸ ਵੀ ਪਹੁੰਚ ਗਈ। ਲਗਭਗ ਸਾਰੇ ਪਹੁੰਚ ਗਏ ਭਾਈ ਇੱਥੇ। ਹੁਣ ਕਿਹੜੀ ਜੀ ਚਾਹ ਹੋ ਜੇ ਨਾ।
ਚਾਹ, ਬਿਲਕੁਲ ਬਿਲਕੁਲ ਬਿਲਕੁਲ।
ਚਾਹ ਫਿਰ ਬਣੂ ਗੱਲ, ਹੈ ਨਾ? ਟ੍ਰੈਫਿਕ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ, ਜਿੰਨਾ ਕਹਿ ਦੋ ਓਨਾ ਹੀ।
ਚਾਹ ਲਾਜ਼ਮੀ ਆ। ਐਕਸੀਡੈਂਟ ਕਰਕੇ ਜਾਮ ਸੀ ਵੈਸੇ, ਹਾਂ, ਤਾਂ ਕਰਕੇ।
ਐਕਸੀਡੈਂਟ ਹੋ ਗਿਆ ਹਨਾ, ਇੱਕ ਤਾਂ ਆਪਾਂ ਨੂੰ ਮਿਲ ਹੀ ਗਿਆ ਸੀ, ਇੱਕ ਕਲੀਅਰ ਕਰਤਾ ਜੀ ਐਕਸੀਡੈਂਟ।
ਹਾਂ, ਉਹਦੇ ਕਰਕੇ ਥੋੜਾ ਜਿਹਾ ਹੋ ਗਿਆ। ਬਾਕੀ ਸਫ਼ਰ ਤਾਂ ਵੈਸੇ 3 ਘੰਟੇ ਦਾ ਮਸਾਂ ਹੀ ਆ, ਜੇ ਬ੍ਰੇਕ ਕਰਕੇ ਵੀ ਆਈ ਗਏ, ਬਟ ਥੋੜਾ ਜਿਹਾ ਆਪਾਂ ਨੂੰ ਟਾਈਮ ਜ਼ਿਆਦਾ ਤਾਂ ਲੱਗ ਗਿਆ ਵੀ ਜਾਮ ਕਰਕੇ।
ਹਾਂ ਚਲੋ, ਇਹ ਆਪਣੇ ਹੀ ਬੰਦੇ ਖੜੇ ਨੇ ਸਾਰੇ।
ਹਾਂਜੀ ਹਾਂਜੀ, ਆਪਣੇ।
ਸਤਿ ਸ੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਹੋਰ ਠੀਕ ਹੋ? ਲੋ ਜੀ, ਕਮਰਿਆਂ ਦੇ ਵਿੱਚ ਆਪਾਂ ਚੈੱਕ ਇਨ ਕਰਤਾ ਤੇ ਸਮਾਨ ਵਗੈਰਾ ਰੱਖਤਾ ਤੇ ਹੁਣ ਡਿਨਰ ਦਾ ਟਾਈਮ ਹੋ ਗਿਆ। ਸਾਰੇ ਜਾਣੇ ਇੱਥੇ ਡਿਨਰ ਕਰ ਰਹੇ ਨੇ, ਕੁੜੀ ਵਾਲੇ ਬੰਦੇ ਵੀ ਇੱਥੇ ਪਹੁੰਚੇ ਹੋਏ ਨੇ ਤੇ ਇਹ ਸਾਰੇ ਭਾਈ ਮੁੰਡੇ ਵਾਲੇ ਬੰਦੇ ਨੇ। ਠੀਕ ਹੈ। ਲਓ ਜੀ, ਭਾਂਤ ਭਾਂਤ ਦੀਆਂ ਆਈਟਮਾਂ ਦੇ ਨਾਲ ਅਸੀਂ ਆਪਦੀ ਪਲੇਟ ਭਰ ਲਈ ਤੇ ਸਵੇਰੇ ਅਰਲੀ ਮਾਰਨਿੰਗ 7 ਵਜੇ ਉੱਠਣਾ, 7 ਵਜੇ ਨਹੀਂ ਉੱਠਣਾ, 5 ਵਜੇ ਉੱਠਣਾ ਤੇ 7 ਵਜੇ ਤੱਕ ਆਪਾਂ ਤਿਆਰ ਹੋ ਕੇ ਇੱਥੇ ਬ੍ਰੇਕਫਾਸਟ ਕਰਨਾ ਤੇ ਉਸ ਤੋਂ ਬਾਅਦ ਸ਼ਾਰਪ 9 ਆਪਾਂ ਗੁਰੂ ਘਰ ਦੇ ਵਿੱਚ ਹੋਵਾਂਗੇ। ਠੀਕ ਹੈ ਬਾਈ ਜੀ, ਤੁਹਾਡੇ ਨਾਲ ਮਿਲਾ ਦਈਏ ਮਾੜਾ ਜਿਹਾ। ਤੇ ਬਾਈ ਜੀ ਦਾ ਨਾਮ ਹੈਗਾ ਕੁਲਬੀਰ ਸਿੰਘ।
ਕੁਲਵੀਰ ਸਿੰਘ।
ਲਓ ਜੀ, ਸਾਡੇ ਵਿਚਕਾਰ ਬੈਠੇ ਨੇ ਇਸ ਟਾਈਮ ਕੁਲਬੀਰ ਸਿੰਘ ਤੇ ਇਹ ਬਾਈ ਜੀ ਆਪਣੇ ਏਰੀਏ ਦੇ ਨੇ, ਮਲੇਰਕੋਟਲੇ ਦੇ ਨੇੜੇ ਇਹਨਾਂ ਦਾ ਪਿੰਡ ਆ। ਤੇ ਬਾਈ ਜੀ ਦੱਸੋ ਮਾੜਾ ਜਿਹਾ ਆਪਦੇ ਬਾਰੇ।
ਹਾਂਜੀ ਹਾਂਜੀ ਵੀਰੇ ਜੀ, ਤੁਹਾਨੂੰ ਅਸੀਂ ਬੜੇ ਪੁਰਾਣੇ ਜਾਣਦੇ ਹਾਂ।
ਅੱਛਾ,
ਜਦੋਂ ਤੁਸੀਂ ਮੋਟਰਸਾਈਕਲ ਤੇ ਰਾਜਸਥਾਨ ਜਾਂਦੇ ਹੁੰਦੇ ਸੀ, ਜਦੇ ਦੇਖਦੇ ਹਾਂ।
ਹਾਂ, ਉਹ ਬਾਹਲੇ ਪੁਰਾਣੇ ਵਲੌਗ ਨੇ ਮੇਰੇ, ਹਨਾ?
ਹਾਂ, ਜਦੋਂ ਹਾਂ, ਬਹੁਤ ਉਦੋਂ ਤੋਂ ਦੇਖਦੇ ਆ ਤੇ ਹਾਂ ਹਾਂ ਮੈਂ ਹਾਂਜੀ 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 ਹਾਂਜੀ।
ਉਦੋਂ ਸ਼ੁਰੂ ਕੀਤਾ ਸੀ ਮੈਂ ਕੰਮ ਜਦੋਂ ਮੈਂ ਰਾਜਸਥਾਨ ਦਾ ਟੂਰ ਕੀਤਾ। ਠੀਕ ਹੈ, ਕਾਫੀ ਲੰਬੇ ਟਾਈਮ ਦੇ ਸਾਡੇ ਨਾਲ ਜੁੜੇ ਹੋਏ ਨੇ ਤੇ 3-4 ਦਿਨਾਂ ਤੋਂ ਅਸੀਂ ਬਾਈ ਹੋਰਾਂ ਨੂੰ ਮਿਲ ਰਹੇ ਹਾਂ, ਪਰ ਅੱਜ ਇੱਕੋ ਦਮ ਸ਼ੂਟ ਕਰ ਲਿਆ ਆਪਾਂ।
ਹੂੰ। ਬਿਲਕੁਲ ਬਿਲਕੁਲ, ਅੱਜ ਦਾ
ਤੇ ਕਿਵੇਂ ਲੱਗਿਆ ਫਿਰ ਵਿਆਹ ਦੇ ਵਿੱਚ ਪ੍ਰੋਗਰਾਮ, ਠੀਕ ਆ?
ਵਧੀਆ ਜੀ ਵਧੀਆ, ਮਹਾਰਾਜ ਦੀ ਮਿਹਰ ਆ, ਵਧੀਆ।
ਛਕ ਲਿਆ ਪ੍ਰਸ਼ਾਦਾ ਪਾਣੀ?
ਹਾਂਜੀ ਹਾਂਜੀ ਹਾਂਜੀ, ਤੁਸੀਂ ਛਕੋ ਹੁਣ, ਹੈਂ।
ਹਾਂ ਬਸ ਠੀਕ ਆ, ਤੇ ਪਲੇਟਾਂ ਭਰੀ ਬੈਠੇ ਆ ਤੇ ਮਿਲਦੇ ਆ ਤੁਹਾਨੂੰ ਕੱਲ ਨੂੰ ਸਵੇਰੇ ਆਨੰਦ ਕਾਰਜ ਦੀ ਰਸਮ ਤੇ।
ਹਾਂ ਚਲੋ। ਹਾਂਜੀ ਹਾਂਜੀ। ਚਲੋ ਓਕੇ। ਹਾਂਜੀ ਹਾਂਜੀ ਹਾਂਜੀ, ਚੱਲ ਬਾਈ।
ਠੀਕ ਆ ਬਾਈ ਜੀ। ਆਹ ਬਾਈ ਜੀ ਮੇਰੇ ਰੂਮ ਪਾਰਟਨਰ ਨੇ,
ਇਹ ਸਾਡਾ ਸੁੱਖੀ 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 ਵਿੱਕੀ, ਇਹ ਸਾਡੇ ਦੋ ਭਰਾ ਸੀ।
ਸੁੱਖੀ ਵਿੱਕੀ। ਅੱਛਾ ਜੀ,
ਇੱਕ ਸਾਡਾ ਸੁੱਖੀ ਹੈ ਨਹੀਂ ਇਸ ਟਾਈਮ ਦੁਨੀਆ 'ਚ, ਪਰ ਉੱਦਾਂ ਸਾਡੇ ਦਿਲਾਂ 'ਚ ਹੈਗਾ।
ਹਾਂਜੀ, ਅੱਛਾ ਠੀਕ ਹੈ, ਅੱਛਾ ਠੀਕ ਹੈ,
ਇਹ ਸਾਡਾ ਵਿੱਕੀ ਭਾਈ ਆ ਛੋਟਾ। ਹਾਂ, ਸੁੱਖੀ ਵਿੱਕੀ, ਸੁੱਖੀ ਵਿੱਕੀ।
ਨਾਮ ਤੋਂ ਹੀ ਸਾਨੂੰ ਸਾਰੇ ਸੁੱਖੀ ਵਿੱਕੀ ਸਕਦੇ, ਸੁੱਖੀ ਵਿੱਕੀ ਆ।
ਸੁੱਖੀ ਵਿੱਕੀ ਕਹਿੰਦੇ ਨੇ।
ਹਾਂਜੀ,
ਹਾਂ
ਠੀਕ ਹੈ ਬਾਈ,
ਹਲੇ ਵੀ ਚਲੋ 5 ਸਾਲ ਹੋ ਗਏ ਉਹਨਾਂ ਨੂੰ ਗੁਜ਼ਰਿਆ ਨੂੰ, ਹਲੇ ਵੀ ਸੁੱਖੀ ਵਿੱਕੀ ਦੇ ਨਾਮ ਤੋਂ।
ਹਾਂ, ਪਰ ਅਸੀਂ ਐਵਰੀ ਡੇ, ਮੈਂ 2010 'ਚ ਇੱਥੇ ਆਇਆ ਸੀ, ਅਸੀਂ ਐਵਰੀ ਡੇ ਡਿਨਰ ਕਦੇ ਘਰੇ ਖਾਧਾ ਨਹੀਂ ਸੀ, ਅਸੀਂ ਬਾਹਰ ਖਾਂਦੇ ਹੁੰਦੇ ਸੀ।
ਹਾਂਜੀ
ਸਾਡਾ 7-8 ਜਣਿਆਂ ਦਾ ਗਰੁੱਪ ਸੀ ਐਵਰੀ ਡੇ, ਆ ਪੁੱਛ ਲਓ।
ਠੀਕ ਹੈ।
ਹਾਂ, ਉਹ ਵਿਚਾਰਾ ਪਰ ਮਤਲਬ ਕਿ ਜਦੋਂ ਹੋਇਆ ਬੜਾ ਅਫਸੋਸ ਦੀ ਗੱਲ ਆ, ਪਰ ਬਾਬੇ ਨੂੰ ਜੋ ਮਨਜ਼ੂਰ ਹਨਾ ਬਾਬਾ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ। ਤੇ ਇਹਨਾਂ ਨਾਲ ਵੀ ਮੁਲਾਕਾਤ ਕਰਵਾ ਦਿਓ, ਬਹੁਤ ਪਿਆਰ ਵਾਲੇ ਸੱਜਣ ਨੇ, ਬਹੁਤ ਮੈਨੂੰ ਪਿਆਰ ਨਾਲ ਮਿਲਦੇ ਨੇ ਬਾਈ ਜੀ ਇਹ।
ਹਾਂਜੀ ਹਾਂਜੀ, ਇਹ ਸਾਡੇ ਆ ਲਓ ਬਾਈ।
ਹਰਪ੍ਰੀਤ ਸਿੰਘ, ਹਰਪ੍ਰੀਤ ਸਿੰਘ
ਹਾਂ ਹਾਂ,
ਸਾਡੇ ਜੀਜਾ ਜੀ ਆ।
ਸੀਰਾ ਸਰ।
ਸੀਰਾ ਸੀਰਾ, ਇਹ ਪ੍ਰਾਹੁਣਾ ਭਾਈ
ਗੁਰਪ੍ਰੀਤ ਸਿੰਘ ਸਿਰਾ,
ਨਹੀਂ, ਹਰਪ੍ਰੀਤ ਸਿੰਘ ਸੀਰਾ।
ਹਰਪ੍ਰੀਤ।
ਹਰਪ੍ਰੀਤ ਸਿੰਘ ਸਿਰਾ, ਠੀਕ ਹੈ ਬਾਈ ਜੀ, ਬਹੁਤ ਮੈਨੂੰ ਪਿਆਰ ਨਾਲ ਮਿਲਦੇ ਨੇ ਤੇ ਇਹਨਾਂ ਨੂੰ ਮਿਲ ਕੇ ਐ ਰੂਹ ਖੁਸ਼ ਹੋ ਜਾਂਦੀ ਹੈ।
ਹਾਂਜੀ।
ਤੇ ਇਧਰਲੇ ਪਾਸੇ ਬਾਈ ਮਣੀ, ਇਹ ਹੈਗੇ ਨੇ ਜੀ ਕਲਸੀ ਸਾਹਿਬ ਦੇ ਬੇਟੇ, ਠੀਕ ਆ।
ਪ੍ਰਾਹੁਣਾ ਫਿਰ।
ਕੈਨੇਡਾ ਵਗੈਰਾ ਇਹਨਾਂ ਨੇ ਵਧੀਆ ਗਾਹਿਆ ਹੋਇਆ ਤੇ 3 ਸਾਲ 3 ਮਹੀਨੇ ਮੈਨੂੰ ਪੂਰਾ ਯਾਦ ਆ। ਤੇ ਇੱਧਰਲੇ ਪਾਸੇ ਗੱਡੀਆਂ ਦੇ ਬਿਊਟੀ ਪਾਰਲਰ ਦੇ ਮਾਲਕ ਦਵਿੰਦਰ ਸਿੰਘ ਜੀ। ਬਸ ਜਮਾਂ ਟਾਈਮ ਤੇ ਪਹੁੰਚੇ ਤੁਸੀਂ, ਜਮਾਂ ਟਾਈਮ ਤੇ ਪਹੁੰਚੇ। ਛਕ ਲਿਆ ਪ੍ਰਸ਼ਾਦਾ ਪਾਣੀ?
ਪ੍ਰਸ਼ਾਦਾ ਬਸ ਛਕਣੇ ਆ, ਤਿਆਰੀ ਹੈ।
ਅੱਛਾ, ਅੱਜ ਤੁਸੀਂ ਹੁਣ ਪਹੁੰਚੇ ਹੋ?
ਯਾ, ਹੁਣੇ ਪਹੁੰਚੇ ਆ।
ਤੇ ਵਲੌਗ ਦੇ ਵਿੱਚ ਦੇਖ ਲਓ, ਬਾਈ ਜੀ ਬਹੁਤ ਲੇਟ ਪਹੁੰਚੇ ਨੇ ਤੇ ਇਹਨਾਂ ਨੂੰ ਦੇ ਦਿਓ ਮੁਬਾਰਕਾਂ ਲੇਟ ਪਹੁੰਚਣ ਦੀਆਂ।
ਛਕ ਲਿਆ?
ਹਾਂਜੀ।
ਤੁਸੀਂ ਛਕ ਛੁਕ ਲਿਆ ਕਿ ਨਹੀਂ?
ਨਹੀਂ, ਆਹ ਤੁਹਾਡੇ ਸਾਹਮਣੇ ਠੰਡਾ ਹੋਈ ਜਾਂਦਾ ਬਸ। 5 ਮਿੰਟ ਹੋ ਗਏ ਵਲੌਗ ਸ਼ੁਰੂ ਕੀਤੇ ਨੂੰ। ਮੇਰੇ ਪਿੱਛੇ ਆ ਬਾਈ ਨੇ ਵੀ ਛੱਡ ਰੱਖਿਆ। ਬਾਈ ਛਕੋ ਤੁਸੀਂ ਤਾਂ ਯਾਰ, ਇਹ ਤਾਂ ਚੱਲਦਾ ਰਹਿੰਦਾ ਸਾਡਾ ਕੰਮ। ਆ ਜਾਓ, ਬੈਠੋ ਇੱਧਰ, ਸੀਟਾਂ ਖਾਲੀ ਪਈਆਂ ਨੇ।
ਨਵੀਂ ਕੋਈ?
ਆ ਜਾਓ, ਆ ਜਾਓ। ਸਵੇਰੇ ਮੈਨੂੰ ਪੱਗ ਮਿਲੀ ਹੋਈ ਆ ਹਰੇ ਰੰਗ ਦੀ, ਪਰ ਮੈਂ ਹਜੇ ਤੱਕ ਬੰਨ੍ਹ ਕੇ ਨਹੀਂ ਦੇਖੀ। ਉਹਦਾ ਵੀ ਹਜੇ ਐ ਨਹੀਂ ਪਤਾ ਲੋਟ ਆਊਗੀ, ਪਤਾ ਨਹੀਂ ਨਾ।
ਆਊਗੀ, ਆਊਗੀ।
ਆਊਗੀ। ਤੁਸੀਂ ਵੀ ਹਰੇ ਰੰਗ ਦੀ ਬੰਨ੍ਹਣੀ ਆ? ਸਾਰਿਆਂ ਨੇ ਹਰੇ ਦੀ। ਤੁਸੀਂ ਤਾਂ ਨਹੀਂ ਬੰਨ੍ਹਣੀ? ਮਤਲਬ ਜਿਹੜੇ ਪੱਗਾਂ ਵਾਲੇ ਨੇ ਉਹਨਾਂ ਨੇ ਹਰੀ ਬੰਨ੍ਹਣੀ ਆ।
ਇਹਨੇ ਪਟਕਾ ਬੰਨ੍ਹਣਾ, ਪਟਕਾ। ਇਹ ਰੁਮਾਲ ਬੰਨ੍ਹੂਗਾ।
ਅੱਛਾ, ਰੁਮਾਲ ਬੰਨ੍ਹਣਾ, ਮੈਂ ਕਿਤੇ ਪਟਕਾ ਬੰਨ੍ਹਣਾ। ਠੀਕ ਹੈ ਜੀ। ਲਓ ਜੀ, ਵਿਆਹ ਵਾਲੇ ਮੁੰਡੇ ਦਾ ਕੇਕ ਕੱਟਿਆ ਗਿਆ ਸੀ ਤੇ ਬਾਈ ਜੀ ਸਾਨੂੰ ਕੇਕ ਸਰਵ ਕਰਨ ਆਏ ਸੀ, ਪਰ ਸਾਡੇ ਢਿੱਡ ਪਾਟਣ ਵਾਲੇ ਹੋਏ ਪਏ ਨੇ, ਅਸੀਂ ਕੇਕ ਨਹੀਂ ਖਾ ਰਹੇ। Happy birthday, happy birthday, bro.
Happy birthday.
Thank you, thank you. Asante, asante sana. You all will be famous on the YouTube. ਹੁਣ ਕਾਫੀ ਆਰਡਰ ਕੀਤੀ ਆ, ਖਾਣ ਪੀਣ ਦਾ ਸਮਾਨ ਹੀ ਚੱਲ ਰਿਹਾ। ਸਰਦਾਰ ਲਛਮਣ ਸਿੰਘ ਜੀ ਇੱਕ ਵਾਰ ਫੇਰ ਸਾਡੇ ਵਿਚਕਾਰ। ਕੋਈ ਕੁਛ ਕਰੋ, ਕੋਈ ਚੁਟਕਲਾ ਚਟਕਲਾ ਸੁਣਾਈਏ ਹੋਰ। ਲਾਵਾਂ ਮਾਈਕ? ਹੈਂ? ਚੱਕ ਦੋ ਘਰਾਟ, ਹੁਣ ਦਾ ਟਾਈਮ ਹੈਗਾ।
ਕੋਈ ਤੇਰੇ ਵਾਸਤੇ ਕੇਕ ਲੈ ਕੇ ਆ।
ਯਾਦ ਕਰਨਾ ਪੈਣਾ। ਬੰਦ ਕਰ ਲੈ, ਮੈਂ ਸੁਣਾ ਦਿੰਦਾ, ਕੱਟ ਦੇ।
ਇਹਨੇ ਵਲੌਗ ਬੰਦ ਕਰ ਲੈਣਾ।
ਬਾਈ, ਯਾਰ ਹਾਂ, ਸੱਚ ਵਲੌਗ ਬੰਦ ਕਰ ਦਈਏ ਬਾਈ, ਕਰੀਂ ਯਾਰ ਹੁਣ।
ਉਹ ਵੱਡੇ ਵੱਡੇ ਬੰਦਿਆਂ ਵਾਲਾ।
ਹੈਂ?
ਵੱਡੇ ਵੱਡੇ ਬੰਦਿਆਂ ਨੂੰ ਮਿਲਾਉਣਾ।
ਵੱਡੇ ਵੱਡੇ ਬੰਦੇ ਵਾਲਾ।
ਆਪਾਂ ਮੁੰਡੇ ਦੇ ਵਾਸਤੇ ਕੁੜੀ ਵੀ ਲੱਭਦੇ ਹਾਂ।
ਹਾਂ, ਉਹਦੇ ਆਪਾਂ ਕੈਂਪ ਪਹਿਲਾਂ ਬਾਈ ਦੇ ਕੰਮ ਨਿਬੇੜ ਦਈਏ। ਲਓ ਜੀ, ਆਹ ਮੁੰਡੇ ਵਾਸਤੇ ਜਿਹੜਾ ਮੇਰਾ ਰੂਮ ਪਾਰਟਨਰ ਆ ਅੱਜ ਦੀ ਰਾਤ, ਇਹਦੇ ਬੰਦੇ ਵਾਸਤੇ ਆਪਾਂ ਕੁੜੀ ਦੇਖਣੀ ਆ।
ਨਹੀਂ, ਵਿਆਹ ਵਾਸਤੇ।
ਵਿਆਹ ਵਾਸਤੇ ਕੁੜੀ ਲੱਭਣੀ ਆ।
ਮੁੰਡਾ ਵੈਲ ਸੈਟਲਡ ਹੈ।
ਵੈਲ ਸੈਟਲਡ ਆ।
ਵੈਲ ਸੈਟਲਡ ਪੂਰਾ।
ਠੀਕ ਹੈ, ਲੈ ਦੇਖ ਲਓ ਬਾਈ, ਪਛਾਣ ਲਓ, ਮੁੰਡਾ ਸੋਹਣਾ ਲੱਗ ਰਿਹਾ, ਗੋਰਾ ਚਿੱਟਾ।
ਅੱਜ ਮੁੰਡੇ ਨੇ ਪੱਗ ਨਹੀਂ ਬੰਨ੍ਹੀ, ਸਵੇਰੇ ਪੱਗ ਬੰਨ੍ਹੀ।
ਸਵੇਰੇ ਪੱਗ ਬੰਨ੍ਹੂਗਾ, ਉਦੋਂ ਵੀ ਆਪਾਂ ਕੈਮਰਾ ਮਾਰਾਂਗੇ ਤੇ ਜ਼ਰੂਰ।
ਆਪਣੇ ਸਬਾਰੂ ਦਾ ਸਪੈਸ਼ਲਿਸਟ ਮਕੈਨਿਕ ਤੇ ਸਪੈਸ਼ਲਿਸਟ ਹੈ।
ਗੱਡੀਆਂ ਦੇ ਸਾਰਾ ਕੰਮ।
ਗੱਡੀਆਂ ਦਾ ਸਾਰਾ।
ਹਾਂ। ਤੇ ਬਿਲਕੁਲ, ਤੇ ਆਹ ਮੇਰਾ ਹੱਥ ਆ, ਇਹਦੇ ਵਿੱਚ ਆਪਾਂ ਛਾਂਪ ਪਾਉਣੀ ਆ ਵਿਚੋਲੇ ਵਾਲੀ। ਠੀਕ ਆ।
ਭਾਜੀ, ਤੇਰੇ ਕੜਾ ਪਵਾਵਾਂਗੇ।
ਕੜਾ ਪਾਵਾਂਗੇ। ਲੈ ਭਾਈ, ਦੇਖ ਲਓ, ਮੇਚਾ ਲੈ ਲਓ। ਤੇ ਵਿਆਹ ਦੇ ਉੱਤੇ ਇੱਕ ਹੋਰ ਵਿਆਹ ਆਪਾਂ।
ਕੜਾ ਪੁੱਛ ਲਓ ਕਿਹੜਾ, ਚਾਂਦੀ ਦਾ ਕਿ ਸੋਨੇ ਦਾ?
ਸੋਨੇ ਦਾ, ਸੋਨੇ ਦਾ ਜੀ।
ਭਾਜੀ, ਕੜਾ ਗਿਆ।
ਆਹ ਚੀਜ਼ ਚਾਹੀਦੀ ਹੈ ਸਾਨੂੰ।
ਆਹੀ ਲਾਹ ਕੇ ਪਵਾ।
ਨਹੀਂ ਤਾਂ ਵਲੌਗ ਨਹੀਂ ਪਾਉਣਾ ਮੈਂ। ਨਹੀਂ, ਨਹੀਂ, ਨਹੀਂ। ਦੇਖ ਲਓ ਤੁਸੀਂ ਬਾਈ, ਐਨੇ ਮਤਲਬ ਵਿਆਹ ਕਰਾਉਣ ਵਾਸਤੇ ਉਤਾਵਲੇ ਨੇ ਇਹਦਾ ਵੀ ਬਾਈ ਹੋਰੇ ਹੁਣੇ ਕੜਾ ਲਾਹ ਕੇ ਮੈਨੂੰ ਦੇਣ ਲੱਗੇ ਸੀ। ਚਲੋ ਠੀਕ ਆ।
ਨਹੀਂ, ਮੇਰਾ ਤਾਂ ਹੋਇਆ ਭਰਾਵਾ।
ਨਹੀਂ, ਨਹੀਂ, ਇਹਨਾਂ ਦੀ ਗੱਲ ਕਰ ਰਹੇ ਹਾਂ। ਲਓ ਬਾਈ ਜੀ, ਸਾਡੇ ਕਨੀ ਮਾਰਿਓ ਮਾੜਾ ਜਿਹਾ ਕੈਮਰਾ। ਲਓ ਜੀ, ਚਲੋ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ ਤੇ ਕੱਲ੍ਹ ਨੂੰ ਸਵੇਰੇ ਆਨੰਦ ਕਾਰਜ ਦੀ ਰਸਮ ਆ ਜੀ। 5 ਵਜੇ ਉੱਠਣਾ ਤੇ 7 ਵਜੇ ਤੱਕ ਤਿਆਰ ਹੋ ਕੇ ਬ੍ਰੇਕਫਾਸਟ ਤੇ, ਤੇ 9 ਵਜੇ ਤੱਕ ਸ਼ਾਰਪ ਕਹਿੰਦੇ ਗੁਰਦੁਆਰਾ ਸਾਹਿਬ ਜਾਣਾ ਜੀ। ਇਹੀ ਪਲਾਨ ਆ?
ਹਾਂਜੀ।
ਤੇ
ਮੈਂ ਤੁਹਾਨੂੰ ਪੁੱਛਾਂ ਭਾਜੀ, ਕਿੱਦਾਂ ਲੱਗਿਆ ਵਿਆਹ ਜੀ ਇੱਥੋਂ ਦਾ, ਕੇਨੀਆ?
ਕੀਨੀਆ ਦਾ ਵਿਆਹ ਹੁਣ ਜਿਹੜੇ ਸਾਨੂੰ ਪਹਿਲਾਂ ਤੋਂ ਦੇਖਣ ਵਾਲੇ ਨੇ ਉਹ ਕਮੈਂਟ ਕਰਿਓ, ਠੀਕ ਆ। ਦੂਜੀ ਗੱਲ ਇਹ ਕਿ ਵਿਆਹ ਬਹੁਤ ਲੰਬੇ ਚੱਲਦੇ ਨੇ ਬਾਈ। ਅੱਜ ਮੈਂ ਭੁੱਲ ਜਾਂਦਾ ਵੀ ਕਿੰਨੇ ਦਿਨ ਹੋ ਗਏ ਵਿਆਹ ਚੱਲਦਿਆਂ ਨੂੰ, 5-6 ਦਿਨ ਹੋ ਗਏ ਚੱਲੀ ਜਾਂਦਾ ਕੰਮ। ਤੇ ਉਹ ਵਿੱਚ ਸ਼ਰਾਧ ਆ ਗਏ ਸੀ ਤੇ ਦੋ ਪ੍ਰੋਗਰਾਮ ਮੈਨੂੰ ਲੱਗਦਾ ਪਹਿਲਾਂ ਵੀ ਲੰਘ ਗਏ ਹਨਾ, ਤਾਂ ਕਰਕੇ ਉਦੋਂ ਮੈਂ ਹੈ ਨਹੀਂ ਸੀ। ਸਤਸੰਗ ਵੇਲੇ ਮੈਂ ਹੈਗਾ ਸੀ, ਪਰ ਮੈਨੂੰ ਉਹ ਪਤਾ ਨਹੀਂ ਸੀ ਵੀ ਸਤਸੰਗ ਵਾਲਾ ਹਿਸਾਬ ਕਿਤਾਬ ਵਿਆਹ ਦੇ ਵਿੱਚ ਆਊਗਾ। ਪਹਿਲਾਂ ਕੁੜਮਾਈ ਸੀ, ਠੀਕ, ਹਾਂ, ਕੁੜਮਾਈ ਤੇ ਸਤਸੰਗ ਪਹਿਲਾਂ ਲੰਘ ਚੁੱਕਿਆ ਤੇ ਉਸ ਤੋਂ ਬਾਅਦ 6 ਦਿਨਾਂ ਦਾ ਪ੍ਰੋਗਰਾਮ ਇਹ ਆ, ਟੋਟਲ 8 ਦਿਨ ਹੋ ਗਏ। ਸੋ ਸਵੇਰੇ ਜਿਹੜਾ ਮੇਨ ਪ੍ਰੋਗਰਾਮ ਆ ਜੀ ਸਭ ਤੋਂ, ਆਨੰਦ ਕਾਰਜ ਦੀ ਰਸਮ ਜਿਹੜੀ ਹੋਣੀ ਆ, ਉਹਦੇ ਵਿੱਚ ਤੁਹਾਨੂੰ ਸਵੇਰੇ ਮਿਲਦੇ ਆ। ਤੇ ਇੱਕ ਇੱਕ ਵਾਰੀ ਪੱਗ ਬੰਨ੍ਹ ਕੇ ਟਰਾਈ ਕਰਦੇ ਆ, ਕਿਉਂਕਿ ਪੱਗ ਮੈਨੂੰ ਇੱਥੇ ਦਿੱਤੀ ਗਈ ਆ ਨਵੀਂ, ਵੀ ਉਹ ਤੁਸੀਂ ਇੱਕੋ ਨਾਲ ਦੀਆਂ ਪੱਗਾਂ ਬੰਨ੍ਹਣੀਆਂ ਨੇ ਸਾਰਿਆਂ ਨੇ। ਹੁਣ ਉਹ ਲੋਟ ਆਉਂਦੀ ਆ ਕਿ ਨਹੀਂ ਆਉਂਦੀ ਆ, ਉਹ ਸਭ ਤੋਂ ਵੱਡਾ ਚੈਲੰਜ ਆ। ਠੀਕ ਹੈ ਜੀ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ।
ਤੇ
ਹਲੋ, ਤੇ ਕਿਉਂ ਚੱਕੋ, ਦੱਸੋ, ਆਈਂ ਆਈਂ ਬੋਲ ਦੋ ਬਸ ਹੱਥ 'ਚ ਫੜ ਕੇ।
ਇੰਨੇ ਦਿਨ ਹੋ ਗਏ ਵਿਆਹ ਦੇ ਵਿੱਚ, ਹੁਣ ਤਾਂ ਇਹ ਸਾਡਾ ਮਹਿਮਾਨ ਆਪਣਾ ਆਪਣਾ ਲੱਗਣ ਲੱਗ ਗਿਆ।
ਹਾਂ।
ਹੁਣ ਪਤਾ ਹੀ ਨਹੀਂ ਲੱਗਦਾ, ਜਮਾਂ ਹੀ ਨਾ ਸੰਗਦਾ, ਪਹਿਲੋਂ ਪਹਿਲੋਂ ਸੰਗਦਾ ਸੀ ਅਜੇ।
ਪਹਿਲਾਂ ਮੈਂ ਸੰਗਦਾ ਸੀ, ਹੁਣ ਸੰਗ ਚੱਕੀ ਗਈ। ਜੇ 6 ਕੁ ਦਿਨ ਵਿਆਹ ਹੋਰ ਤੋਰ ਲਓ ਤੁਸੀਂ, ਤਾਂ ਜਿਹੜੀ ਮਾੜੀ ਮੋਟੀ ਸੰਗ ਹੈਗੀ ਆ, ਉਹ ਵੀ ਚੱਕੀ ਜਾਊ।
ਚੱਕੀ ਜਾਣੀ ਆ।
ਬਾਕੀ ਮੇਰੇ ਨਾਲ ਬਾਈ ਪਿੰਦਰ ਸਿੰਘ ਕਲਸੀ, ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਮੇਰੀ ਸੰਗ ਚੱਕਣ ਦੇ ਵਿੱਚ। ਹਾਂ।
ਨਹੀਂ, ਉਹ ਆਪਾਂ ਨੂੰ ਹੁੰਦਾ ਕਿ ਪਹਿਲਾਂ ਵਾਲੇ ਵਲੌਗ ਜਿਹੜੇ ਪਹਿਲਾਂ ਬਣਾਏ, ਉਹਦੇ 'ਚ ਵੀ ਕਮੈਂਟ ਆਉਂਦੇ ਰਹੇ, ਕਹਿੰਦੇ ਬੰਦਾ ਰੌਣਕੀ ਆ।
ਹਾਂ।
ਮੈਂ ਕਿਹਾ ਰੌਣਕ ਲਾਈ ਰੱਖੋ ਭਾਜੀ, ਰੌਣਕ ਹੀ ਸਾਰਾ ਕੁਛ ਆ, ਠੀਕ ਆ ਨਾ?
ਬਿਲਕੁਲ, ਬਿਲਕੁਲ। ਜਿੱਥੇ ਰੌਣਕ ਆ, ਉੱਥੇ ਚਾਰ ਬੰਦੇ ਜੁੜ ਕੇ ਬਹਿੰਦੇ ਨੇ।
ਆਓ ਭਗਤ ਵਧੀਆ ਹੋਵੇ, ਜੀ ਆਇਆਂ ਨੂੰ ਕਹੀਏ, ਸੋ ਉਹਦੇ ਵਰਗੀ ਰੀਸ ਨਹੀਂ ਗੀ।
ਬਿਲਕੁਲ।
ਬਹੁਤ ਵਧੀਆ ਲੱਗਿਆ, ਤੁਹਾਡਾ ਵੀ ਸੁਭਾਅ ਬਹੁਤ ਵਧੀਆ। ਏਦਾਂ ਹੀ ਚਾਹੀਦਾ ਆ।
ਬਿਲਕੁਲ, ਬਾਕੀ ਹਾਂ, ਬਾਕੀ ਆਪਾਂ ਥੋੜ੍ਹਾ ਜਿਹਾ ਲੇਟ ਮਿਲੇ ਆਂ, ਨਹੀਂ ਆਪਾਂ ਹੋਰ ਵਧੀਆ ਇੰਜੋਏ ਕਰਦੇ।
ਏਦਾਂ ਹੀ ਚਾਹੀਦਾ, ਹਾਂਜੀ। ਕੋਈ ਨਹੀਂ, ਹਜੇ ਤਾਂ ਦੇਖੋ ਕੱਲ੍ਹ ਨੂੰ ਵਿਆਹ ਆ, ਫਿਰ ਪਰਸੋਂ ਪਾਰਟੀ ਵੀ ਹੈ ਜੀ, ਰਿਸੈਪਸ਼ਨ ਦਾ ਬਾਕੀ ਰਹਿੰਦਾ।
ਹਜੇ ਪਿਆ, ਹਜੇ 2-3 ਦਿਨਾਂ ਦਾ ਪ੍ਰੋਗਰਾਮ ਪਿਆ।
ਫਿਰ ਵੀਜ਼ਾ ਵੀ ਅੱਗੇ ਵਧਾਉਣਾ ਤੁਹਾਡਾ, ਕੋਈ ਨਾ ਚਿੰਤਾ ਨਾ ਕਰੋ।
ਕੌਫੀ ਨਾਲ ਚੀਅਰਸ।
ਹਾਂਜੀ।
ਆਹ ਸਾਡੇ ਦਾਰੂ ਤਾਂ ਪੀਂਦੇ ਨਹੀਂ ਅਸੀਂ।
ਚਲੋ ਜੀ।
ਹਾਂ।
ਚਲੋ ਵੀ।
ਚਲੋ, ਇਹੀ ਆ ਜੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ।